ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ ਕੋਲ ਆ ਰਹੇ ਆ ਉਹ ਵੀ ਆਪਣੇ ਖੇਤਰ ਦੇ ਆ ਗਏ ਕਿ ਆਓ ਜੀ, ਆਓ ਆਓ ਰਿਆੜ ਸਾਹਿਬ, ਆ ਜਾਓ ਆ ਜਾਓ।
ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ ਡਾਕਟਰ ਸਾਹਿਬ, ਆਓ ਆਓ ਅੱਗੇ ਆਓ, ਆਓ ਆਓ ਜੀ ਆਓ, ਬੈਠੋ ਬੈਠੋ ਡਾਕਟਰ ਸਾਹਿਬ, ਬੈਠੋ ਰਿਆੜ ਸਾਹਿਬ, ਲਾਓ ਡੇਰੇ।
ਬੈਠੇ ਜੀ, ਲਾਲੇ ਜੀ ਡੇਰੇ।
ਹੋਰ ਸੁਣਾਓ ਕਿਵੇਂ ਹੋ?
ਬਹੁਤ ਵਧੀਆ ਜਨਾਬ।
ਚੰਗੀ ਗੱਲ ਆ, ਦੇਖੋ ਸਾਡਾ ਵੀ ਵਧੀਆ ਕਰਤਾ, ਡਾਕਟਰ ਸਾਹਿਬ ਨੂੰ ਨਾਲ ਲੈ ਆਂਦਾ, ਸਾਡੇ ਲਈ ਹੋਰ ਵਧੀਆ ਕੀ ਹੈ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਹੂੰ ਹੂੰ
ਚਲੋ ਇਦਾਂ ਆ ਫੇ ਬਾਕੀ ਗੱਲਬਾਤ ਤਾਂ ਸ਼ੁਰੂ ਕਰਦੇ ਆ। ਡਾਕਟਰ ਸਾਹਿਬ ਦੀ ਪਹਿਲਾਂ ਜਾਣ ਪਛਾਣ ਕਰਾਓ।
ਬਿਲਕੁਲ ਜੀ।
ਆਹ
ਡਾਕਟਰ ਮੈਡਮ ਮਨੀਸ਼ਾ ਠਾਕੁਰ ਜੋ ਸਾਡਾ ਸਕੂਲ ਆਫ ਆਰਗੈਨਿਕ ਫਾਰਮਿੰਗ ਹੈ ਉਹਦੇ ਵਿੱਚ ਸੇਵਾ ਨਿਭਾ ਰਹੇ ਨੇ ਔਰ ਕਾਫੀ ਤਜਰਬਾ ਮੈਡਮ ਹੁਣਾਂ ਦਾ, ਵਿਸ਼ੇਸ਼ ਤੌਰ ਤੇ ਸਬਜ਼ੀਆਂ ਦੀ ਕਾਸ਼ਤ ਜਿਹੜੀ ਆ ਉਹਦੇ ਵਿੱਚ ਇਹ ਆਰਗੈਨਿਕ ਕਰਦੇ ਆ।
ਜੀ, ਆਹ ਹਾਂ, ਬਹੁਤ ਵਧੀਆ। ਅੱਛਾ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ। ਜੀ ਆਇਆਂ ਨੂੰ ਡਾਕਟਰ ਸਾਹਿਬ, ਤੁਹਾਤੋਂ ਜਾਣਕਾਰੀ ਲਵਾਂਗੇ ਹੈ, ਨਾਲੇ ਪਤਾ ਕਰਾਂਗੇ ਸਬਜ਼ੀਆਂ ਬਾਰੇ, ਅਸੀਂ ਵੀ ਸਬਜ਼ੀਆਂ ਉਗਾਵਾਂਗੇ, ਕਿਉਂ ਜੀ?
ਸਤਿ ਸ਼੍ਰੀ ਅਕਾਲ।
ਬਿਲਕੁਲ ਉਗਾਵਾਂਗੇ। ਹਾਂ, ਹੋਰ ਸੁਣਾਓ।
ਅੱਛਾ ਗੱਲ ਸੁਣੋ, ਇੱਕ ਗੱਲ ਮੈਂ ਤੁਹਾਨੂੰ ਅੱਜ ਪੁੱਛਣੀ ਆ, ਸਵਾਲ ਆ,
ਹੂੰ ਹੂੰ ਪੁੱਛੋ ਜੀ।
ਤੁਸੀਂ ਸਮੇਂ ਦੀ ਕਦਰ ਕਰਦੇ ਆ?
ਮੈਂ ਤਾਂ ਬਹੁਤ ਕਰਦਾ।
ਅੱਛਾ, ਪਰ ਆਪਣੇ ਬਹੁਤੇ ਲੋਕੀ ਕਰਦੇ ਨਹੀਂ ਹੈ।
ਹੂੰ ਦੇਖੋ ਜੀ, ਜਿਹੜਾ ਸਮਾਂ ਨਾ ਉਹ ਬਹੁਤ ਮੌਕੇ ਦਿੰਦਾ ਬੰਦੇ ਨੂੰ, ਪਰ ਬੰਦਾ ਬੜੇ ਖਿਜਾਉਂਦਾ ਮੌਕੇ।
ਆਹ ਹਾਂ,
ਜਿਹੜਾ ਸਮੇਂ ਤੇ ਕੰਮ ਕਰ ਗਿਆ ਨਾ ਉਹਦੇ ਵਰਗੀ ਰੀਸ ਤੇਜਪਾਲ ਜੀ ਨਹੀਂ ਹੈ।
ਉਹ ਕਹਿੰਦੇ ਹੁੰਦੇ ਕਿ ਵੀ ਘੜੀ ਦਾ ਖੁੰਝਿਆ ਨਾ ਕੋਹਾਂ ਤੇ ਗੱਲ ਚ ਪੈਂਦੀ ਹੈ।
ਹੂੰ ਕੋਹਾਂ ਤੇ ਜਾ ਪੈਂਦਾ।
ਤੇ ਇਹ ਜਿਹੜੀ ਗੱਲ ਆ, ਹਾਲੇ ਤੱਕ ਵੀ ਦੇਖੋ ਦੁਨੀਆ ਕਿਤੇ ਦੀ ਕਿਤੇ ਪਹੁੰਚ ਗਈ, ਅਸੀਂ ਲੋਕ ਹਾਲੇ ਤੱਕ ਵੀ ਇਹਨੂੰ ਪੂਰਾ ਸਮਝ ਨਹੀਂ ਸਕੇ, ਜਾਂ ਸਮਝ ਨਹੀਂ ਸਕੇ ਜਾਂ ਜਾਣ ਬੁੱਝ ਕੇ ਅਸੀਂ ਕਰਦੇ ਆ, ਸਾਨੂੰ ਲੱਗਦਾ ਵੀ ਇਹਦੀ ਕੋਈ ਅਹਿਮੀਅਤ ਹੈ ਨਹੀਂ ਜ਼ਿੰਦਗੀ 'ਚ ਹੈ।
ਬਿਲਕੁਲ ਬਿਲਕੁਲ। ਹੂੰ ਨਹੀਂ ਸਮਝ ਸਕੇ। ਵੇਖ ਲਓ ਤੇਜਪਾਲ ਜੀ, ਆਪਾਂ ਉਦਾਹਰਨਾਂ ਦਿੰਨੇ ਆ ਬਾਹਰਲੇ ਦੇਸ਼ਾਂ ਦੀਆਂ ਕਈ ਵਾਰ ਵੀ ਜੀ ਉੱਥੇ ਟਾਈਮ ਦੇ ਬੜੇ ਪਾਬੰਦ ਹੋਣਾ ਪੈਂਦਾ।
ਆਹ ਆਹ ਬਿਲਕੁਲ
ਇਹਦਾ ਮਤਲਬ ਇਹ ਹੋਗਾ ਕਿ ਸਾਡੇ ਤਾਂ ਫਿਰ ਦਿਮਾਗ 'ਚ ਇਹ ਗੱਲ ਬਹਿ ਗਈ ਵੀ ਜਦੋਂ ਮਰਜ਼ੀ ਚੱਲ ਜਾਓ, ਕੋਈ ਗੱਲ ਨਹੀਂ, ਸਤਿ ਸ਼੍ਰੀ ਅਕਾਲ ਹੋ ਹੀ ਜਾਣੀ ਆ,
ਜੀ। ਆਹ ਆਹ ਹਾਂ, ਦੇਖੋ ਆ ਜਿਹੜੀ ਨੁਕਸਾਨ, ਦੇਖੋ ਨੁਕਸਾਨ ਦੀ ਗੱਲ ਇਹ ਆ, ਹੁਣ ਆਪਾਂ ਖੇਤੀਬਾੜੀ ਵਾਲੇ ਬੰਦੇ ਆ, ਕੁਦਰਤ ਨੇ ਵੀ ਇੱਕ ਕੋਈ ਰੰਗ ਢੰਗ ਬਣਾਇਆ ਆਪਣਾ ਹੈ।
ਪਰ ਨੁਕਸਾਨ ਬੜਾ ਹੁੰਦਾ। ਹੂੰ ਹਾਂ, ਬਿਲਕੁਲ ਬਿਲਕੁਲ।
ਜਿੱਦਾਂ ਹੀ ਉਹ ਸਮਾਂ ਆਉਂਦਾ ਹੈ, ਮੌਸਮ ਬਦਲਣਾ ਸ਼ੁਰੂ ਕਰਦਾ ਹੈ।
ਹੂੰ ਆਹ
ਉਹ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਇੱਕ ਤਿਉਹਾਰ ਆਉਂਦਾ ਤੇ ਉਦੋਂ ਉਹ ਪੋਟਲੀ ਖਾਲੀ ਹੋ ਜਾਂਦੀ, ਕੀੜੇ ਮਕੌੜੇ ਬਾਹਰ ਆ ਜਾਂਦੇ ਆ।
ਹਾਂ,
ਫੇਰ ਜਦੋਂ ਅਕਤੂਬਰ ਨਵੰਬਰ 'ਚ ਦੂਜਾ ਤਿਉਹਾਰ ਆਉਂਦਾ, ਉਦੋਂ ਸਾਰੇ ਇਕੱਠੇ ਹੋ ਕੇ ਹੈ।
ਆਹੋ, ਜਿੱਦਾਂ ਤੁਸੀਂ ਗੱਲ ਕੀਤੀ, ਹੁਣ ਮਾਰਚ ਚੱਲਦਾ, ਵੇਖੋ ਮਾਰਚ ਮੇਲੇ ਆ।
ਆਹ
ਹੁਣ ਕੱਲ੍ਹ ਹੀ ਵੇਖ ਲਓ ਗੁਰਦਾਸਪੁਰ ਦਾ ਮੇਲਾ, ਤੇ ਬੜੇ ਜਿਨ੍ਹਾਂ ਨੇ ਸਮੇਂ ਨੂੰ ਜਾਚਣਾ, ਸਮੇਂ ਦੇ ਮੁਤਾਬਕ ਚੱਲਣਾ, ਖੇਤੀਬਾੜੀ ਨੂੰ ਨਾਲ ਲੈ ਕੇ ਚੱਲਣਾ, ਉਹਨਾਂ ਕੱਲ੍ਹ ਗੁਰਦਾਸਪੁਰ ਆਉਣਾ।
ਜੀ, ਆਹ ਆਹ
ਤੇ ਮੁੜ ਕੇ ਫੇਰ ਵੇਖੋ ਬੜਾ ਵੱਡਾ ਮੇਲਾ ਜਿਹੜਾ 21 22 ਦਾ, ਜਿੱਥੇ ਤੁਸੀਂ ਵੀ ਆਉਣਾ।
ਆਹ ਬਿਲਕੁਲ ਬਿਲਕੁਲ, ਹਰ ਹਾਲ 'ਚ ਉੱਥੇ ਪਹੁੰਚਣਾ।
ਤੇ ਉੱਥੇ ਹੁਣ ਸਾਡੇ ਸਾਰੇ ਕਿਸਾਨ ਭਰਾਵਾਂ ਨੇ ਸਮੇਂ ਦਾ ਹਾਣੀ ਬਣਨ ਵਾਸਤੇ, ਖੇਤੀਬਾੜੀ ਆਪਣੀ ਨੂੰ ਉੱਥੇ ਲਿਜਾਣ ਵਾਸਤੇ ਤੇ ਸਮੇਂ ਦੇ ਹਾਣੀ ਬਣਨਗੇ।
ਬਿਲਕੁਲ ਬਿਲਕੁਲ। ਆ ਦੇਖੋ, ਸਮੇਂ ਦਾ ਹਾਣੀ ਬਣੂਗੇ ਤਾਂ ਹੀ ਫਾਇਦਾ ਹੋਣਾ ਹੈ।
ਹੂੰ
ਜੇ ਤੁਸੀਂ ਸਮੇਂ ਤੋਂ ਪਿੱਛੇ ਚੱਲਦੇ ਆ, ਹੈ ਉਹ ਵੀ ਮੈਂ ਆਪਣੀ ਜੁੱਤੀ ਲੱਭੀ ਜਾਂਦਾ ਹੈ, ਉੱਥੇ ਮੇਲਾ ਲੰਘ ਵੀ ਜਾਵੇ, ਉਹਦਾ ਕੀ ਫਾਇਦਾ ਹੈ?
ਹੂੰ ਹੂੰ ਮੇਲਾ ਲੰਘ ਜਾਵੇ। ਬਿਲਕੁਲ ਜੀ ਬਿਲਕੁਲ, ਜੁੱਤੀ ਜੋਗਾ ਹੀ ਰਹਿ ਗਿਆ।
ਫੇਰ ਤਾਂ ਜੁੱਤੀ ਜੋਗੇ ਰਹਿ ਗਿਆ ਮੈਂ ਹੈ ਵੀ ਬੰਦਾ।
ਵਾਕਿਆ ਉਹ ਗੱਲ ਇਹ ਆ ਨਾ ਕਿ ਸਮੇਂ ਦਾ ਕਿਤੇ ਉਹਨੇ ਮੁੱਲ ਪਾਇਆ ਹੁੰਦਾ ਤੇ ਟਾਈਮ ਨਾਲ ਆਪਣੀਆਂ ਚੀਜ਼ਾਂ ਮੂਹਰੇ ਰੱਖੀਆਂ ਹੁੰਦੀਆਂ।
ਹਾਂ ਆ ਦੇਖੋ, ਇਹ ਬਹੁਤ ਜ਼ਰੂਰੀ ਆ ਤੇ ਸਮੇਂ ਦੀ ਸਾਨੂੰ ਬਹੁਤ ਕਦਰ ਕਰਨੀ ਚਾਹੀਦੀ ਆ ਜ਼ਿੰਦਗੀ ਦੇ ਹਰ ਖੇਤਰ 'ਚ। ਰੱਬ ਨੇ ਫਾਲਤੂ ਸਾਹ ਨਹੀਂ ਕਹਿੰਦੇ ਦੇਣਾ ਉਹਨੇ ਆ ਉਹਨੇ ਐਨ ਸਮੇਂ ਤੇ ਕਹਿਣਾ ਆ ਜਾਓ ਚਾਰ ਭਰਾਵੋ, ਚੱਕੋ ਇਹਨੂੰ।
ਹਰ ਖੇਤ ਬਿਲਕੁਲ, ਕਿਉਂਕਿ ਸਮੇਂ ਦੀ ਸਪੀਡ ਪੂਰੀ ਜੇ। ਵਾਹਿਗੁਰੂ।
ਆਹ ਤੇ ਅੱਜ ਤੁਸੀਂ ਸਬਜ਼ੀਆਂ ਦੀ ਗੱਲ ਕਰਦੇ ਸੀ ਹੈਂ, ਡਾਕਟਰ ਸਾਹਿਬ ਆਏ ਆ, ਇਹਨਾਂ ਨੂੰ ਕੋਈ ਸਬਜ਼ੀਆਂ ਦੇ ਭਾਅ ਸੁਣਾਈਏ।
ਹਾਂ, ਮੰਡੀਆਂ ਦੇ ਭਾਅ ਆਏ ਲੱਗਦੇ ਆ। ਚੜਾਓ ਜੀ ਚੜਾਓ।
ਆ ਸੁਣੋ ਫਿਰ ਡਾਕਟਰ ਸਾਹਿਬ, ਅੱਜ ਸਬਜ਼ੀਆਂ ਦੇ ਭਾਅ ਜਿਹੜੇ ਰਹੇ ਆ, ਮੰਡੀਆਂ ਦੇ ਭਾਅ, ਉਹ ਇਦਾਂ ਰਹੇ ਆ ਜੀ।
ਹਾਂਜੀ
ਆਲੂ ਸਾਰਿਆਂ ਤੋਂ ਪਹਿਲਾਂ ਜਲੰਧਰ 300 ਰੁਪਏ ਕੁਇੰਟਲ, ਬੁਢਲਾਡਾ 750 ਰੁਪਏ ਕੁਇੰਟਲ, ਅਹਿਮਦਗੜ੍ਹ 1000 ਰੁਪਏ, ਫਾਜ਼ਿਲਕਾ 1200, ਮਾਨਸਾ 750 ਰੁਪਏ ਤੇ ਪਟਿਆਲਾ ਆਲੂ ਅੱਜ 700 ਰੁਪਏ ਫੀ ਕੁਇੰਟਲ ਵਿਕਿਆ ਜੀ।
ਹਾਂਜੀ ਹਾਂਜੀ। ਹੂੰ ਵੇਖਿਆ ਜੀ। ਹੂੰ
ਪਿਆਜ਼ ਰਿਆੜ ਸਾਹਿਬ 1300 ਨੂੰ ਵਿਕਿਆ ਜਲੰਧਰ, 3300 ਰੁਪਏ ਕੁਇੰਟਲ ਵਿਕਿਆ ਬੁਢਲਾਡਾ, ਅਹਿਮਦਗੜ੍ਹ ਵਿਕਿਆ 3500 ਨੂੰ, ਫਾਜ਼ਿਲਕਾ ਵੀ 3500 ਨੂੰ, ਮਾਨਸਾ 3000 ਰੁਪਏ ਕੁਇੰਟਲ ਤੇ ਪਟਿਆਲਾ ਪਿਆਜ਼ ਅੱਜ ਵਿਕਿਆ ਜੀ 2500 ਰੁਪਏ ਫੀ ਕੁਇੰਟਲ।
ਹੂੰ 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 ਹਾਂਜੀ। ਹੂੰ ਹਾਂਜੀ।
ਟਮਾਟਰ ਜਲੰਧਰ 600 ਨੂੰ, ਬੁਢਲਾਡਾ 1300 ਰੁਪਏ ਕੁਇੰਟਲ, ਅਹਿਮਦਗੜ੍ਹ 1500, ਫਾਜ਼ਿਲਕਾ ਵੀ 1500, ਮਾਨਸਾ 1200 ਤੇ 50 ਰੁਪਏ ਉੱਪਰ ਜੀ ਟਮਾਟਰ।
ਹੂੰ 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 ਹਾਂਜੀ।
ਤੇ ਟਮਾਟਰ ਪਟਿਆਲਾ ਅੱਜ ਵਿਕਿਆ 800 ਰੁਪਏ ਫੀ ਕੁਇੰਟਲ। ਗਾਜਰ ਵਿਕੀ ਆ ਜੀ ਜਲੰਧਰ 400 ਰੁਪਏ ਫੀ ਕੁਇੰਟਲ, ਬੁਢਲਾਡਾ 1200 ਰੁਪਏ, ਅਹਿਮਦਗੜ੍ਹ ਵੀ 1200 ਤੇ ਫਾਜ਼ਿਲਕਾ ਫੇਰ ਇਹਨਾਂ ਨਾਲ ਸਲਾਹ ਕਰ ਗਿਆ 1200 ਜੀ।
ਹੂੰ ਹਾਂਜੀ। 1200 ਜੀ।
ਆਹ ਮਾਨਸਾ 800 ਰੁਪਏ ਕੁਇੰਟਲ ਜੀ ਤੇ ਪਟਿਆਲਾ ਦੀ ਮਾਨਸਾ ਨਾਲ ਬਣਦੀ, ਉਹ ਕਹਿੰਦਾ 800 ਰੁਪਏ ਕੁਇੰਟਲ ਮੈਂ ਵੀ ਹੈ।
ਹਾਂਜੀ। ਹੂੰ ਬਿਲਕੁਲ ਜੀ।
ਹਰੇ ਮਟਰ ਜਿਹੜੇ ਰਿਆੜ ਸਾਹਿਬ 1100 ਨੂੰ ਵਿਕੇ ਜਲੰਧਰ ਜੀ, 1700 ਰੁਪਏ ਕੁਇੰਟਲ ਬੁਢਲਾਡਾ, ਅਹਿਮਦਗੜ੍ਹ 2500, ਫਾਜ਼ਿਲਕਾ ਵੀ 2500 ਮਾਨਸਾ 2200 ਰੁਪਏ ਕੁਇੰਟਲ ਜੀ ਤੇ ਪਟਿਆਲਾ 1900 ਰੁਪਏ ਕੁਇੰਟਲ ਅੱਜ ਹਰੇ ਮਟਰ ਵਿਕੇ ਆ।
ਹਾਂਜੀ। ਹੂੰ ਹੂੰ ਹਾਂਜੀ। ਹਾਂਜੀ।
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਬਿਲਕੁਲ।
ਹੁਣ ਕਰਾਂਗੇ ਡਾਕਟਰ ਸਾਹਿਬ ਨਾਲ ਗੱਲ।
ਬਿਲਕੁਲ।
ਤੇ ਡਾਕਟਰ ਸਾਹਿਬ, ਸਬਜ਼ੀਆਂ ਦੇ ਤੁਸੀਂ ਮਾਹਿਰ ਹੋ ਤੇ ਤੁਸੀਂ ਜੈਵਿਕ ਖੇਤੀ ਦੀ ਵੀ ਗੱਲ ਕਰਦੇ ਹੋ, ਤੇ ਅੱਜ ਜਿਹੜਾ ਸਾਡਾ ਵਿਸ਼ਾ ਹੈ ਉਹ ਕਿਸਾਨ ਵੀਰੋ ਤੇ ਭੈਣੋ ਇਹ ਹੈ ਵੀ ਸਬਜ਼ੀਆਂ ਦੀ ਜੈਵਿਕ ਖੇਤੀ।
ਹੂੰ ਹੂੰ
ਇਸ ਵਿਸ਼ੇ ਤੇ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਨੀ ਹੈ। ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ, ਪੁਰਾਣੇ ਸਮੇਂ 'ਚ ਨਾ ਹਲਟ ਜੋੜਦੇ ਹੁੰਦੇ ਸੀ ਹੈ, ਤੇ ਬਲਦ ਜਦੋਂ ਉਹਦੇ ਨਾਲ ਜੋੜਨਾ ਨਾ ਹਲਟ ਗੇੜਨ ਨੂੰ, ਤਾਂ ਉਹਦੀਆਂ ਅੱਖਾਂ ਤੇ ਪੱਟੀ ਬੰਨ੍ਹ ਦੇਣੀ ਜਾਂ ਉਹ ਖੋਪੇ ਜਿਹੇ ਲਾ ਦੇਣੇ ਵੀ ਇਹਨੂੰ ਦਿਸੇ ਕੁਛ ਨਾ, ਆਪ ਕੰਮ ਕਰੀ ਜਾਣਾ, ਪਿੱਛੋਂ ਕਹਿਣਾ ਹਰ ਹਰ ਤੁਰੀ ਜਾ ਭਾਈ।
ਹਾਂਜੀ। ਹੂੰ ਹੂੰ
ਇੱਦਾਂ ਹੀ ਸਾਡਾ ਹਾਲ ਸੀ। ਸਾਨੂੰ ਇੱਕ ਤਰੀਕਾ ਦੱਸਿਆ ਗਿਆ ਖੇਤੀ ਦਾ ਵੀ ਭਾਈ ਤੁਸੀਂ ਆਹ ਕਣਕ ਬੀਜ ਲਓ, ਇਹਦੇ 'ਚ ਇੰਨੀ ਆਹ ਖਾਦ ਪਾ ਦਿਓ, ਉਦੋਂ ਇਹਦੀ ਗੋਡੀ ਕਰਾ ਲਓ, ਆਹ ਤੁਸੀਂ ਸਪਰੇਅ ਕਰ ਲਓ। ਅਸੀਂ ਵੀ ਉਹੀ ਬਲਦ ਵਾਂਗੂ ਲੱਗੇ ਰਹੇ ਜੀ, ਲੱਗੇ ਰਹੇ ਹੈ, ਜਿਹੜੀ ਸਾਡੀ ਰਵਾਇਤੀ ਖੇਤੀ ਸੀ। ਤੇ ਹੁਣ ਤੁਸੀਂ ਸਾਨੂੰ ਕਹਿੰਦੇ ਹੋ ਵੀ ਜੈਵਿਕ ਖੇਤੀ ਕਰੋ।
ਆਹ
ਪਹਿਲਾਂ ਤਾਂ ਦੋਹਾਂ ਦਾ ਫਰਕ ਦੱਸੋ,
ਹੂੰ
ਹਾਂਜੀ।
ਦੂਜਾ ਸਾਨੂੰ ਇਹ ਦੱਸੋ ਵੀ ਜੈਵਿਕ ਖੇਤੀ ਕਰਨਾ ਫਾਇਦਾ ਕੀ ਹੋਣਾ ਸਾਨੂੰ?
ਹੂੰ ਬਿਲਕੁਲ।
ਹਾਂਜੀ, ਜਿਵੇਂ ਤੇਜਪਾਲ ਜੀ, ਜਿਹੜੀ ਜਿਵੇਂ 47 ਤੋਂ ਬਾਅਦ ਆਜ਼ਾਦੀ ਮਿਲੀ ਸਾਨੂੰ, ਉਸ ਟਾਈਮ ਕੀ ਹੋਇਆ ਕਿ ਸਾਡੇ ਦੇਸ਼ 'ਚ ਅਨਾਜ ਦੀ ਘਾਟ ਸੀਗੀ ਅਤੇ ਉਸ ਟਾਈਮ ਸਮੇਂ ਦੀ ਲੋੜ ਸੀ ਸਾਨੂੰ ਉੱਨਤ ਕਿਸਮਾਂ ਅਤੇ ਰਸਾਇਣਿਕ ਖਾਦਾਂ ਦੀ ਜਿਹੜੀ ਆਪਾਂ ਵਰਤੋਂ ਕੀਤੀ, ਅਤੇ ਇਹਦੇ ਨਾਲ ਕੀ ਹੋਇਆ ਕਿ ਸਾਡੇ ਜਿਹੜੇ ਅਨਾਜ ਦੇ ਭੰਡਾਰ ਸੀ ਉਹ ਭਰ ਗਏ।
ਜੀ। ਹੂੰ ਹੂੰ ਆ
ਪਰ ਕੀ ਹੋਇਆ ਕਿ ਜਦੋਂ ਅੱਗੇ ਆਪਾਂ ਉਹਦੀ ਬੇਲੋੜੀ ਵਰਤੋਂ ਜਿਹੜੀ ਕੀਤੀ ਹੈ, ਰਸਾਇਣਿਕ ਖਾਦਾਂ ਦੀ ਕਹਿ ਲਓ, ਕੀਟਨਾਸ਼ਕਾਂ ਦੀ ਕਹਿ ਲਓ, ਤਾਂ ਉਹਦੇ ਕਰਕੇ ਕੀ ਹੋਇਆ ਕਿ ਜਦੋਂ ਆਪਾਂ ਬੇਲੋੜੀ ਖਾਦਾਂ ਪਾਈ ਗਏ ਤਾਂ ਉਹਦੇ ਨਾਲ ਪਾਣੀ ਦਾ ਪ੍ਰਦੂਸ਼ਣ ਵੱਧ ਗਿਆ, ਅਤੇ ਜਦੋਂ ਆਪਾਂ ਕੀਟਨਾਸ਼ਕਾਂ ਦੀ ਵਰਤੋਂ ਕੀਤੀ ਤਾਂ ਉਹਦੇ ਨਾਲ ਸਾਡੇ ਜਿਹੜੇ ਮਿੱਤਰ ਕੀੜੇ ਸੀ ਉਹ ਮਰ ਗਏ, ਤਾਂ ਸਾਡਾ ਜਿਹੜਾ ਵਾਤਾਵਰਨ ਦਾ ਸੰਤੁਲਨ ਸੀ ਉਹ ਵਿਗੜ ਗਿਆ।
ਹੂੰ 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 ਆ
ਫਿਰ ਕੀ ਹੋਇਆ, ਹੁਣ ਜਿਵੇਂ ਤੁਸੀਂ ਇਹਨਾਂ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਅੰਤਰ ਕੀ ਹੈਗਾ, ਅਤੇ ਜਿਹੜੀ ਜੈਵਿਕ ਖੇਤੀ ਹੈ ਇਹ ਸਾਨੂੰ ਵਿਕਲਪ ਦਿੰਦੀ ਹੈ, ਦੂਸਰਾ ਮੌਕਾ ਦਿੰਦੀ ਹੈ ਕਿ ਇਹਦੇ ਵਿੱਚ ਆਪਾਂ ਕਿਸੇ ਵੀ ਤਰ੍ਹਾਂ ਦੀ ਰਸਾਇਣਿਕ ਖਾਦਾਂ ਅਤੇ ਖੇਤੀ ਰਸਾਇਣਾਂ ਦੀ ਵਰਤੋਂ ਜਿਹੜੀ ਹੈ ਉਹ ਨਹੀਂ ਕਰਨੀ ਹੈ, ਅਤੇ ਸਾਰੇ ਜਿਹੜੇ ਗੈਰ ਰਸਾਇਣਿਕ ਤਰੀਕੇ ਹੈਗੇ, ਜਿਵੇਂ ਕਾਸ਼ਤਕਾਰੀ ਢੰਗ ਨੇ, ਫਸਲੀ ਚੱਕਰ ਹੈ, ਮਿਸ਼ਰਤ ਫਸਲਾਂ ਨੇ, ਅੰਤਰ ਫਸਲਾਂ ਨੇ, ਇਹ ਸਾਰੀਆਂ ਲਗਾ ਕੇ ਆਪਾਂ ਇਹ ਜੈਵਿਕ ਖੇਤੀ ਦੀ ਜਿਹੜੀ ਹੈ ਉਹ ਕਰ ਸਕਦੇ ਹਾਂ।
ਹੂੰ ਜੀ। ਹੂੰ ਹੂੰ
ਅਤੇ ਜਿਵੇਂ ਮੈਂ ਸਬਜ਼ੀਆਂ ਦੀ ਗੱਲ ਕਰੂੰਗੀ, ਸਬਜ਼ੀਆਂ ਜਿਹੜੀਆਂ ਹੈਗੀਆਂ ਉਹ ਆਪਾਂ ਦੇਖੋ ਰੋਜ਼ ਖਾਂਦੇ ਹਾਂ, ਰੋਜ਼ਮੱਰਾ ਦੀ ਸਾਡੀ ਜ਼ਿੰਦਗੀ ਦੇ ਵਿੱਚ ਸਬਜ਼ੀਆਂ ਦੀ ਬਹੁਤ ਮਤਲਬ ਜੇ ਬੈਲੈਂਸ ਡਾਈਟ ਲੈਣੀ ਹੈ ਤਾਂ ਸਾਨੂੰ ਜਿਹੜੀ ਸਬਜ਼ੀ ਹੈ ਉਹ ਰੋਜ਼ ਖਾਣੀ ਹੈ।
ਬਿਲਕੁਲ।
ਤੇ ਉਹਦੇ ਜਿਵੇਂ ਜੇ ਮੰਨ ਲਓ ਕੋਈ ਬਿਮਾਰੀ ਆ ਜਾਂਦੀ ਹੈ ਤਾਂ ਸਾਰੇ ਕਹਿੰਦੇ ਕਿ ਤੁਸੀਂ ਹਰੀ ਪੱਤੇਦਾਰ ਸਬਜ਼ੀਆਂ ਖਾ ਲਓ, ਗਾਜਰ ਦਾ ਜੂਸ ਪੀ ਲਓ ਜੀ, ਹੈ
ਆਹ
ਹਾਂਜੀ।
ਨਾ।
ਬਿਲਕੁਲ।
ਹੂੰ।
ਤੇ ਜੇ ਇਹਨਾਂ 'ਤੇ ਕੀਟਨਾਸ਼ਕਾਂ ਦੀ ਸਪਰੇਅ ਹੋਏਗੀ ਜਾਂ ਕਈ ਵਾਰ ਕੀ ਹੁੰਦਾ ਕਿ ਜਿਹੜੇ ਜਿਵੇਂ ਵੇਟਿੰਗ ਪੀਰੀਅਡ ਹੁੰਦਾ, ਜਿਵੇਂ ਜਦੋਂ ਸਪਰੇਅ ਕਰਦੇ ਹਾਂ ਉਸ ਤੋਂ ਬਾਅਦ 14 ਦਿਨ ਦਾ ਵੇਟਿੰਗ ਪੀਰੀਅਡ ਹੁੰਦਾ, ਉਸ ਤੋਂ ਬਾਅਦ ਮੰਡੀ 'ਚ ਵੇਚਣਾ ਹੁੰਦਾ, ਪਰ ਸਾਨੂੰ ਨਹੀਂ ਪਤਾ ਕਿ ਉਹ ਵੇਟਿੰਗ ਪੀਰੀਅਡ ਹੋ ਰਿਹਾ ਪੂਰਾ ਕਿ ਨਹੀਂ ਹੋ ਰਿਹਾ।
ਹਾਂਜੀ,
ਤੇ ਉਹੀ ਜਿਹੜੀ ਸਬਜ਼ੀਆਂ ਆਪਾਂ ਖਾਵਾਂਗੇ ਤਾਂ ਉਹਦੇ ਨਾਲ ਜਿਹੜੀ ਸਾਡੀ ਸਿਹਤ ਹੈ ਉਹ ਖਰਾਬ ਹੁੰਦੀ ਹੈ। ਤੇ ਹੁਣ ਜਿਹੜੀ ਜੈਵਿਕ ਖੇਤੀ ਹੈ ਇਹ ਸਮੇਂ ਦੀ ਲੋੜ ਜਿਹੜੀ ਹੈ ਉਹ ਬਣ ਗਈ ਹੈ।
ਬਣ ਗਈ ਹੈ ਬਿਲਕੁਲ।
ਰਿਆੜ ਸਾਹਿਬ ਦੇਖੋ, ਜਿੱਦਾਂ ਇਹ ਨਹੀਂ ਕਿਹਾ ਨਾ ਵੇਟਿੰਗ ਪੀਰੀਅਡ ਹੁੰਦਾ 14 ਦਿਨ ਦਾ, ਉਹ ਪਿਛਲੇ ਸਮੇਂ 'ਚ ਮੈਨੂੰ ਪਤਾ ਵੀ ਕੁਛ ਇਹੋ ਜਿਹੀਆਂ ਦਵਾਈਆਂ ਚੱਲਦੀਆਂ ਜਿਹੜੀਆਂ ਮੁੜ ਕੇ ਇਸ ਕਰਕੇ ਬੰਦ ਕਰਨੀਆਂ ਪਈਆਂ ਵੀ ਪੀੜ੍ਹੀ ਦਰ ਪੀੜ੍ਹੀ ਬੰਦੇ ਦੇ ਉਹ ਅੱਗੇ ਤੋਂ ਅੱਗੇ ਚੱਲੀ ਜਾਂਦੀਆਂ ਸੀ ਉਹਦੇ ਖੂਨ 'ਚ।
ਹੂੰ ਹੂੰ। ਬਿਲਕੁਲ ਤੁਹਾਡੀ ਗੱਲ ਠੀਕ ਹੈ, ਬਿਲਕੁਲ ਬਿਲਕੁਲ।
ਹਾਂ ਬਿਲਕੁਲ।
ਅੱਛਾ ਡਾਕਟਰ ਸਾਹਿਬ, ਜੈਵਿਕ ਖੇਤੀ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਜੈਵਿਕ ਖੇਤੀ ਆਪਾਂ ਸ਼ੁਰੂ ਕਿਵੇਂ ਕਰ ਸਕਦੇ ਹਾਂ ਔਰ ਇਹਦੇ ਵਿੱਚ ਸੰਭਾਵਨਾਵਾਂ ਕਾਹਦੀਆਂ ਨੇ ਕਿ ਜਿਵੇਂ ਕੋਈ ਸਮੱਸਿਆ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਸਮੱਸਿਆ ਆਪਾਂ ਨੂੰ ਆ ਸਕਦੀ ਹੈ, ਕਿਉਂਕਿ ਬਹੁਤ ਕਿਸਾਨ ਨੇ ਜਿਹੜੇ ਬਹੁਤ ਅੰਤਰ ਧਿਆਨ ਹੋ ਕੇ ਇਹਦੇ ਵੱਲ ਲੱਗੇ ਹੋਏ ਆ ਕਿ
ਹਾਂਜੀ ਹਾਂਜੀ
ਆਹ ਬਿਲਕੁਲ ਬਿਲਕੁਲ।
ਆਪਾਂ ਜੈਵਿਕ ਖੇਤੀ ਜਿਹੜੀ ਆ ਉਹ ਸਟਾਰਟ ਕਰਨੀ।
ਆਹ
ਹਾਂਜੀ ਹਾਂਜੀ। ਇਹ ਜਿਵੇਂ ਜਿਹੜੀ ਆਪਾਂ ਕਿਸਾਨ ਵੀਰਾਂ ਨੂੰ ਆਹੀ ਸਲਾਹ ਦਿੰਦੇ ਹਾਂ ਕਿ ਜੇ ਤੁਸੀਂ ਜੈਵਿਕ ਦੀ ਸ਼ੁਰੂਆਤ ਕਰਨਾ ਚਾਹੁੰਦੇ ਹੋ ਖੇਤੀ ਦੀ, ਤਾਂ ਘਰੇਲੂ ਬਗੀਚੀ ਤੋਂ ਤੁਸੀਂ ਸ਼ੁਰੂਆਤ ਕਰੋ
ਹਾਂਜੀ
ਹੂੰ
ਤੇ ਆਪਣਾ ਜਿਹੜਾ ਤੁਹਾਡਾ ਖੇਤ ਹੈ ਉਹ ਸਭ ਤੋਂ ਭਾਰੀ ਖੇਤ ਜਿਹਦੇ ਵਿੱਚ ਜੈਵਿਕ ਮਾਦਾ ਜਿਹੜੀ ਹੈ ਉਹ ਜ਼ਿਆਦਾ ਹੋਵੇ, ਉਹਨੂੰ ਤੁਸੀਂ ਤਰਜੀਹ ਦਿਓ।
ਹਾਂਜੀ।
ਹੂੰ
ਤੇ ਬਾਕੀ ਤੁਸੀਂ ਜਿਵੇਂ ਇਹਦੇ ਵਿੱਚ ਸਮੱਸਿਆਵਾਂ ਇਹ ਆ ਜਾਂਦੀਆਂ ਨੇ ਕਿ ਜਿਵੇਂ ਮੰਡੀਕਰਨ, ਕੋਈ ਮੰਡੀ ਨਹੀਂ ਹੈਗੀ ਜਿਹੜਾ ਜੈਵਿਕ ਦਾ ਉਤਪਾਦ ਹੁੰਦਾ ਹੈ,
ਹੂੰ
ਹੂੰ
ਤਾਂ ਉਹਦੇ ਲਈ ਜਿਹੜਾ ਕਿਸਾਨ ਵੀਰ ਹੈਗਾ ਉਹ ਆਪਣੇ ਆਸੇ-ਪਾਸੇ ਦੀ ਮੰਡੀ ਦੇਖ ਲੇ ਤੇ ਜਿਸ ਸਬਜ਼ੀ ਦੀ ਸਭ ਤੋਂ ਵੱਧ ਡਿਮਾਂਡ ਹੈਗੀ ਉਹ ਸਬਜ਼ੀ ਉਗਾਵੇ, ਤਾਂ ਕਿ ਉਹਨੂੰ ਮੰਡੀ ਦੇ ਵਿੱਚ ਕੋਈ ਸਮੱਸਿਆ ਨਾ ਆਵੇ।
ਹੂੰ ਹੂੰ
ਹੂੰ
ਤੇ ਇੱਕ ਹੋਰ ਸਮੱਸਿਆ ਜਿਵੇਂ ਪ੍ਰਮਾਣੀਕਰਨ ਦੀ ਵੀ ਆਉਂਦੀ ਹੈ, ਕਿਉਂਕਿ ਉਹ ਥੋੜ੍ਹਾ ਗੁੰਝਲਦਾਰ ਹੈਗਾ, ਤਾਂ ਜਿਹੜੇ ਕਿਸਾਨ ਵੀਰ ਹੈਗੇ ਉਹ ਸਰਟੀਫਿਕੇਸ਼ਨ ਲੈ ਕੇ ਤੇ ਉਹ ਉੱਥੇ ਵੀ ਮਾਰਕੀਟ ਦੇ ਵਿੱਚ ਜਿਵੇਂ ਸਰਟੀਫਿਕੇਟ ਦੇ ਨਾਲ ਵੀ ਆਪਣਾ ਜਿਹੜਾ ਪ੍ਰੋਡਿਊਸ ਹੈ ਉਹ ਵੇਚ ਸਕਦੇ ਨੇ।
ਹੂੰ ਹੂੰ
ਤੇ ਜਿਵੇਂ ਮੁਨਾਫਾ, ਕਿਉਂਕਿ ਜਿਹੜੇ ਵੀ ਕਿਸਾਨ ਵੀਰ ਸਾਡੇ ਨਾਲ ਜੁੜੇ ਹੋਏ ਨੇ ਉਹ ਉਹਨਾਂ ਦਾ ਆਪਣਾ ਆਪਣਾ ਜਿਵੇਂ ਮਾਰਕੀਟ ਹੈਗੀ, ਆਪਣੇ ਖਪਤਕਾਰ ਹੈਗੇ, ਉਹ ਉੱਥੇ ਆਪਣੇ ਹਿਸਾਬ ਨਾਲ ਜਿਵੇਂ ਰੇਟ ਲਗਾ ਕੇ ਵੇਚਦੇ ਨੇ।
ਹੂੰ ਹੂੰ
ਤਾਂ ਉਹਦੇ ਨਾਲ ਕੀ ਹੈ ਕਿ ਉਹਨਾਂ ਦੀ ਜਿਵੇਂ ਜਿਹੜਾ ਕਮਾਈ ਹੈ ਉਹ ਵੱਧ ਹੋ ਜਾਂਦੀ ਹੈ ਜਦੋਂ ਆਪਾਂ ਜੈਵਿਕ ਖੇਤੀ ਕਰਦੇ ਹਾਂ ਤਾਂ।
ਹੂੰ।
ਜੀ ਜੀ ਜੀ,
ਮੈਨੂੰ ਲੱਗਦਾ ਇਹ ਸਮੱਸਿਆ ਤਾਂ ਨਹੀਂ, ਇਹ ਤਾਂ ਫਿਰ ਕੰਮ ਵਧੀਆ, ਜਦੋਂ ਚਾਰ ਪੈਸੇ ਵੱਧ ਆਉਣਗੇ ਤੇ ਆਪੇ ਲੋਕਾਂ ਨੇ ਆ ਜਾਣਾ।
ਕੰਮ ਵਧੀਆ ਆ। ਆਹ
ਹੈਂ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਰਿਆੜ ਸਾਹਿਬ, ਤੁਸੀਂ ਨੋਟਿਸ ਨਹੀਂ ਕੀਤਾ ਵੀ ਅੱਜ ਮੈਂ ਜੈਕਟ ਨਹੀਂ ਪਾਈ?
ਹੂੰ।
ਮੌਸਮ ਬਦਲ ਗਿਆ, ਸਮਾਂ ਬਦਲ ਗਿਆ, ਖੇਤੀ ਬਦਲ ਗਈ,
ਦੇਖੋ ਜੀ, ਤੁਸੀਂ ਚੱਲਦੇ ਸਮੇਂ ਦੇ ਨਾਲ,
ਸਮੇਂ ਨਾਲ ਚੱਲਣਾ ਵੀ ਚਾਹੀਦਾ। ਤੇ
ਕਿਉਂਕਿ ਇਹ ਹੁਣ ਅਸੀਂ ਮੁੜ ਕੇ ਮੁੜ ਕੇ ਮੜੇ ਜਾਈਏ।
ਤੇ ਖੇਤੀ ਬਦਲ ਗਈ, ਠੀਕ ਹੈ ਨਾ?
ਖੇਤੀ ਬਦਲ ਗਈ, ਬਿਲਕੁਲ। ਹੂੰ
ਸਮਾਂ ਜਿੱਦਾਂ ਜਿੱਦਾਂ ਹੁਣ ਗਰਮੀ ਵਾਲਾ ਆਉਣ ਲੱਗ ਪਿਆ, ਸੌਣੀ ਵੱਲ ਨੂੰ ਆਪਾਂ ਵੱਧਦੇ ਜਾਂਦੇ ਆ,
ਹੂੰ ਹੂੰ
ਹਾਂਜੀ
ਤੇ ਹੁਣ ਜਿਹੜਾ ਆਹ ਸਮਾਂ ਚੱਲਦਾ ਪਿਆ,
ਹੂੰ
ਹਾਂਜੀ
ਇਸ ਸਮੇਂ ਦੇ ਵਿੱਚ ਜਦੋਂ ਅਸੀਂ ਸਬਜ਼ੀਆਂ ਦੀ ਗੱਲ ਕਰਦੇ ਆਂ, ਜੈਵਿਕ ਤਰੀਕੇ ਨਾਲ ਗੱਲ ਕਰਦੇ ਆਂ, ਤੇ ਕਿਹੜੀਆਂ-ਕਿਹੜੀਆਂ ਸਬਜ਼ੀਆਂ ਜਿਹੜੀਆਂ ਅਸੀਂ ਜੈਵਿਕ ਤਰੀਕੇ ਨਾਲ ਉਗਾ ਸਕਦੇ ਆਂ, ਜਾਂ ਹੁਣ ਜਿਹੜਾ ਬੀਜਣ ਦਾ ਸਮਾਂ ਜੇ ਚੱਲ ਰਿਹਾ ਤਾਂ ਕਿਹੜੀਆਂ-ਕਿਹੜੀਆਂ ਸਬਜ਼ੀਆਂ, ਸਾਨੂੰ ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਲਾ ਸਕਦੇ, ਬਿਲਕੁਲ।
ਹਾਂਜੀ ਹਾਂਜੀ। ਇਹ ਜਿਹੜਾ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਰਚ ਦਾ ਮਹੀਨਾ ਚੱਲ ਰਿਹਾ, ਤਾਂ ਇਹ ਜਿਹੜਾ ਸਮਾਂ ਹੈ ਇਹ ਗਰਮ ਰੁੱਤ ਦੀਆਂ ਸਬਜ਼ੀਆਂ ਦੀ ਬਿਜਾਈ ਲਈ ਬਹੁਤ ਹੀ ਢੁਕਵਾਂ ਸਮਾਂ ਹੈਗਾ।
ਜੀ। ਆਹ
ਅਤੇ ਇਹਦੇ ਵਿੱਚ ਜਿਵੇਂ ਗਰਮ ਰੁੱਤ ਦੀਆਂ ਸਬਜ਼ੀਆਂ ਲਈ ਕਿਸਾਨ ਵੀਰ ਕੀ ਹੈਗੇ ਕਿ ਜਿਵੇਂ ਤੁਸੀਂ ਕਹਿ ਰਹੇ ਸੀ ਮੇਲੇ ਹੈਗੇ, ਤਾਂ ਮੇਲਿਆਂ ਦੇ ਵਿੱਚ ਇੱਕ ਕਿੱਟ ਮਿਲਦੀ ਹੈ, ਤਾਂ ਸਬਜ਼ੀਆਂ ਦੀ ਕਿੱਟ ਹੈ, ਉਹ 100 ਕੁ ਰੁਪਏ ਦੀ ਆਉਂਦੀ ਹੈ ਅਤੇ ਉਹਦੇ ਵਿੱਚ 12 ਸਬਜ਼ੀਆਂ ਹੈਗੀਆਂ ਨੇ।
ਹੂੰ ਹੂੰ
ਅਤੇ ਜਿਹੜੇ ਕਿਸਾਨ ਵੀਰ ਹੈਗੇ ਉਹ ਜਿਹੜੀ ਮੁੱਢਲੀ ਸ਼ੁਰੂਆਤ ਹੈ ਉਹ ਉਸ ਕਿੱਟ ਨੂੰ ਖਰੀਦ ਕੇ ਆਪਣੀ ਜਿਹੜੀ ਘਰੇਲੂ ਬਗੀਚੀ ਦੀ ਸ਼ੁਰੂਆਤ ਹੈ ਉਹ ਕਰ ਸਕਦੇ ਨੇ।
ਹੂੰ
ਅਤੇ ਉਹਦੇ ਵਿੱਚ ਆਪਾਂ ਸਾਰੀਆਂ ਹੀ ਗਰਮ ਰੁੱਤ ਦੀਆਂ ਸਬਜ਼ੀਆਂ ਜਿਵੇਂ ਕਿ ਕੱਦੂ ਜਾਤੀ ਦੀਆਂ ਸਬਜ਼ੀਆਂ ਹੈਗੀਆਂ, ਕਰੇਲਾ ਹੈ, ਘੀਆ ਕੱਦੂ ਹੈ, ਤੋਰੀ ਹੈ, ਤਰ ਹੈ, ਟੀਂਡਾ ਹੈਗਾ, ਖੀਰੇ ਹੈ, ਇਹ ਸਾਰੀਆਂ ਜਿਹੜੀਆਂ ਸਬਜ਼ੀਆਂ ਹੈਗੀਆਂ ਉਹ ਕਿਸਾਨ ਵੀਰ ਬੀਜ ਸਕਦੇ ਨੇ।
ਹੂੰ
ਇਸ ਤੋਂ ਇਲਾਵਾ ਜਿਵੇਂ ਟਮਾਟਰ ਹੈ, ਮਿਰਚ ਹੈ, ਬੈਂਗਣ ਨੇ, ਭਿੰਡੀ ਹੈ, ਲੋਬੀਆ ਹੈ, ਗੁਆਰ ਦੀ ਫਲੀ ਹੈ, ਇਹਨਾਂ ਸਾਰੀਆਂ ਸਬਜ਼ੀਆਂ ਦੀ ਕਿਸਾਨ ਵੀਰ ਇਸ ਮਹੀਨੇ ਦੇ ਵਿੱਚ ਬਿਜਾਈ ਜਿਹੜੀ ਹੈ ਉਹ ਕਰ ਸਕਦੇ ਨੇ।
ਹੂੰ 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 ਇਹ ਮਾਰਚ ਦੇ ਵਿੱਚ ਵਿੱਚ,
ਹਾਂਜੀ ਹਾਂਜੀ, ਮਾਰਚ ਦੇ।
ਆ ਤੇਜਪਾਲ ਜੀ, ਮੈਨੂੰ ਲੱਗਦਾ ਕੱਲ੍ਹ ਵਾਲੇ ਮੇਲੇ ਤੇ ਸ਼ਾਇਦ ਇਹ ਸਬਜ਼ੀਆਂ ਦੀ ਕਿੱਟਾਂ ਦਓਗੇ।
ਠੀਕ ਹੈ, ਠੀਕ।
ਹਾਂਜੀ ਹਾਂਜੀ, ਇਹ ਹਰੇਕ ਮੇਲੇ 'ਤੇ ਜਿੱਥੇ ਵੀ ਸਾਡੇ ਮੇਲੇ ਹੋ ਰਹੇ ਨੇ ਉੱਥੇ ਆਪਾਂ ਇਹਦੀ
ਹਾਂ,
ਇਹ ਤਾਂ ਬੜੀ
ਸੇਲ।
ਬਹੁਤ ਵਧੀਆ ਗੱਲ ਆ, ਬਹੁਤ।
ਵਧੀਆ ਗੱਲ ਆ ਫਿਰ। ਉਹਦੇ ਵਿੱਚ ਹੀ ਸਾਰਾ ਕੁਝ ਮੈਨੂੰ ਲੱਗਦਾ ਕਿ ਜਿਹੜੀ PAU ਵੱਲੋਂ ਬਣਾਈ ਗਈ ਆ,
ਹਾਂਜੀ, ਇੱਕ ਹਾਂਜੀ, ਇਹਦੇ ਵਿੱਚ ਪੂਰੀ ਘਰੇਲੂ ਬਗੀਚੀ ਦੀ ਜਿਹੜੀ ਕਿੱਟ
ਹੂੰ
ਇਹ ਸਬਜ਼ੀਆਂ ਦੀ ਹੁੰਦੀ ਆ।
ਆਹ ਸਾਰੀਆਂ ਹੁੰਦੀਆਂ, ਪਿਛਲੀ ਵਾਰ ਮੈਂ ਲੈ ਕੇ ਆਇਆ ਸੀ,
ਸ਼ੁਰੂਆਤ।
ਆਹੋ, ਹਾਂ ਹਾਂ, ਉਹ ਮੈਂ ਵੀ ਦੇਖਿਆ, ਉਹ 4-5 ਪਰਿਵਾਰ ਦੇ ਮੈਂਬਰਾਂ ਨੂੰ ਸੋਹਣਾ ਗੁਜ਼ਾਰਾ ਕਰ ਦਿੰਦੀਆਂ।
ਸਾਰੀਆਂ ਹੁੰਦੀਆਂ। ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ
ਅੱਛਾ ਮੈਡਮ, ਇੱਕ ਇਹ ਦੱਸੋ ਵੀ ਜਿੱਦਾਂ ਹੁਣ ਨਾ ਕੱਦੂ ਜਾਤੀ ਦੀਆਂ ਫਸਲਾਂ ਜਿਹੜੀਆਂ ਵਾ ਉਹ ਆਪਾਂ ਲਾਉਂਦੇ ਆ, ਸਬਜ਼ੀਆਂ ਲਾਉਂਦੇ ਆ, ਉਹਦੇ ਵਿੱਚ ਨਾ ਫੁੱਲ ਤੇ ਬਹੁਤ ਸੋਹਣਾ ਬਣ ਜਾਂਦਾ।
ਹਾਂ ਹਾਂਜੀ ਹਾਂਜੀ
ਉਹ ਪਿਛਲੀ ਵਾਰ ਵੀ ਇਦਾਂ ਹੀ ਹੋਇਆ ਸੀ, ਤੁਸੀਂ ਵੀ ਮੈਨੂੰ ਲੱਗਦਾ ਗੱਲ ਹੋਈ ਸੀ ਆਪਣੀ, ਤੇ ਫੁੱਲ ਬਹੁਤ ਵਧੀਆ ਬਣਿਆ, ਪਰ ਉਹਨਾਂ ਫਲ ਪੈਣ ਵਾਸਤੇ ਵੇਲੇ ਕੁਛ ਨਾ ਕੁਛ ਮੈਨੂੰ ਲੱਗਦਾ ਕੋਈ ਮੁਸ਼ਕਲ ਆ ਗਈ।
ਆਹ ਆਹ ਹੋਈ ਸੀ, ਹੋਈ ਸੀ।
ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ ਵੀ ਉਹ ਕਿਉਂ ਨਹੀਂ ਫਿਰ ਫਲ ਕਿਉਂ ਨਹੀਂ ਪਿਆ ਉਹਦੇ ਵਿੱਚ।
ਹਾਂਜੀ ਹਾਂਜੀ, ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈਗਾ। ਮਤਲਬ ਸਾਡੇ ਕੋਲ ਇਸ ਮੌਸਮ ਦੇ ਵਿੱਚ ਆਹੀ ਸਵਾਲ ਸਭ ਤੋਂ ਜ਼ਿਆਦਾ ਆਉਂਦਾ ਹੈ ਅਤੇ ਉਹ ਪੁੱਛਦੇ ਨੇ ਕਿ ਜਿਵੇਂ ਆਪਾਂ ਕੱਦੂ ਜਾਤੀ ਦੀਆਂ ਵੇਲਾਂ ਲਾਈਆਂ ਨੇ ਅਤੇ ਫੁੱਲ ਆ ਗਿਆ ਇੱਕ
ਹਾਂਜੀ। ਹੂੰ
ਆਹ
ਵਾਰੀ ਪਰ ਫਲ ਨਹੀਂ ਬਣ ਰਿਹਾ, ਤਾਂ ਉਹਦਾ ਮੇਨ ਕੀ ਹੁੰਦਾ ਕਿ ਜਿਹੜੇ ਕੱਦੂ ਜਾਤੀ ਦੀਆਂ ਸਬਜ਼ੀਆਂ ਹੈਗੀਆਂ ਉਹਨਾਂ ਦੇ ਵਿੱਚ ਇੱਕ ਤਾਂ ਜਿਹੜੇ ਨਰ ਅਤੇ ਮਾਦਾ ਫੁੱਲ ਹੁੰਦੇ ਉਹ ਅਲੱਗ-ਅਲੱਗ ਹੁੰਦੇ ਨੇ, ਅਲੱਗ-ਅਲੱਗ ਜਗ੍ਹਾ 'ਤੇ ਹੁੰਦੇ ਨੇ।
ਹਾਂਜੀ। ਹਾਂਜੀ। ਹੂੰ
ਅਤੇ ਪਹਿਲੇ ਕੀ ਹੁੰਦਾ ਕਿ ਪਹਿਲੇ ਜਿਹੜਾ ਬੂਟਾ ਹੈਗਾ ਉਹਦੇ 'ਚ ਪਹਿਲੇ ਸਭ ਤੋਂ ਪਹਿਲਾਂ ਜਿਹੜਾ ਨਰ ਫੁੱਲ ਹੈ ਉਹ ਆਉਂਦਾ ਹੈ ਅਤੇ ਬਾਅਦ ਦੇ ਵਿੱਚ ਜਿਹੜਾ ਮਾਦਾ ਫੁੱਲ ਆਉਂਦਾ ਹੈ।
ਹੂੰ ਹਾਂਜੀ।
ਪਰ ਕਈ ਵਾਰ ਕੀ ਹੁੰਦਾ ਕਿ ਜਿਹੜੇ ਕਿਸਾਨ ਵੀਰ ਉਹ ਘਬਰਾ ਜਾਂਦੇ ਨੇ ਕਿ ਪਹਿਲੇ ਫੁੱਲ ਤਾਂ ਆ ਗਏ ਪਰ ਫਲ ਨਹੀਂ ਆ ਰਿਹਾ।
ਹਾਂਜੀ।
ਅਤੇ ਇਹਦੀ ਮਾਦਾ ਫੁੱਲ ਦੀ ਜਿਹੜੀ ਪਹਿਚਾਣ ਇਹ ਹੈ ਕਿ ਜੇ ਮੰਨ ਲਓ ਖੀਰਾ ਜਾਂ ਕਰੇਲਾ ਹੈ ਤਾਂ ਉਹਦੇ ਜਿਹੜੇ ਫੁੱਲ ਹੈ ਉਹਦੇ ਪਿੱਛੇ ਛੋਟਾ ਜਿਹਾ ਖੀਰਾ ਲੱਗਿਆ ਹੋਏਗਾ, ਕਰੇਲਾ ਉਹ ਤੁਹਾਡਾ ਮਾਦਾ ਫੁੱਲ ਹੈਗਾ।
ਹੂੰ ਹਾਂਜੀ।
ਤੇ ਇਹ ਸਮੱਸਿਆ ਤਾਂ ਆਉਂਦੀ ਹੈ ਕਿ ਕਈ ਵਾਰ ਜਿਵੇਂ ਇਹਦੀ ਜਿਹੜਾ ਪਰਾਗੀਕਰਨ ਹੈਗਾ ਉਹ ਮਧੂਮੱਖੀ ਨੇ ਕਰਨਾ ਹੈ, ਤੇ ਜੇ ਮਧੂਮੱਖੀ ਜਿਵੇਂ ਆਪਾਂ ਮੰਨ ਲਓ ਘਰੇਲੂ ਬਗੀਚੀ ਲਾਈ ਹੋਈ ਹੈ, ਜਾਂ ਆਪਾਂ ਇੱਦਾਂ ਕਰਦੇ ਹਾਂ ਕਿ ਜਿਹੜੀਆਂ ਬੇਲਾਂ ਹੈ ਉਹ ਇੱਕ ਦੋ ਹੀ ਲਾਉਂਦੇ ਹਾਂ ਘਰਾਂ ਦੇ ਵਿੱਚ, ਤੇ ਉਹ ਜੇ ਮਧੂਮੱਖੀ ਉੱਥੇ ਨਹੀਂ ਪਹੁੰਚ ਪਾ ਰਹੀ ਹੈ ਤਾਂ ਉਹ ਫਰੂਟ ਦਾ ਜਿਹੜਾ ਉਹ ਸੈੱਟ ਨਹੀਂ ਹੁੰਦਾ ਹੈ।
ਹੂੰ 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 ਆ ਪਰ ਪਰਾਗਣ ਨਹੀਂ ਹੁੰਦਾ।
ਹਾਂਜੀ, ਪਰ ਪਰਾਗਣ ਨਹੀਂ ਹੋਏਗਾ।
ਹੂੰ
ਤਾਂ ਇਸ ਕਰਕੇ ਜੇ ਤੁਸੀਂ ਵੱਡੇ ਪੱਧਰ 'ਤੇ ਲਾਈਆਂ ਹੋਈਆਂ ਨੇ ਕੱਦੂ ਜਾਤੀਆਂ, ਤਾਂ ਤੁਸੀਂ ਉੱਥੇ ਇੱਕ ਜਿਹੜੀਆਂ ਮਧੂਮੱਖੀਆਂ ਦਾ ਬਕਸਾ ਇੱਕ ਉਹ ਰੱਖ ਸਕਦੇ ਹੋ, ਤੇ ਜੇ ਘਰੇਲੂ ਬਗੀਚੀ ਹੈ ਤਾਂ ਉੱਥੇ ਆਲੇ ਦੁਆਲੇ ਫੁੱਲ ਜਿਹੜੇ ਨੇ ਉਹ ਤੁਸੀਂ ਲਾ ਸਕਦੇ ਹੋ, ਤਾਂ ਕਿ ਜਿਹੜੀਆਂ ਮਧੂਮੱਖੀਆਂ ਹੈਗੀਆਂ ਉਹ ਆਕਰਸ਼ਿਤ ਹੋ ਕੇ ਉੱਥੇ ਆਉਣ।
ਹੂੰ ਹੂੰ ਬਿਲਕੁਲ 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 ਬਿਲਕੁਲ।
ਹਾਂਜੀ।
ਹਾਂ।
ਅੱਛਾ, ਇੱਕ ਗੱਲ ਹੋਰ ਡਾਕਟਰ ਸਾਹਿਬ, ਜਿਹੜੀ ਅਸੀਂ ਰਸਾਇਣਿਕ ਖੇਤੀ ਕਰਦੇ ਹਾਂ ਉਹਦੇ ਸਾਨੂੰ ਤੱਤਾਂ ਦੀ ਘਾਟ ਨਹੀਂ ਆਉਂਦੀ, ਕਿਉਂਕਿ ਤੱਤ ਅਸੀਂ ਹਮੇਸ਼ਾ ਘਰ 'ਚ ਰੱਖੀਦੇ ਆ।
ਹੂੰ <laughs>
ਜਿਹੜੇ ਤੱਤ ਦੀ ਘਾਟ ਆਈ ਉੱਥੋਂ ਚੱਕਿਆ, ਲਓ ਵੀ ਤੱਤ ਪਾ ਦਿਓ,
ਛੱਟਾ ਹੀ ਦੇਣਾ
ਹੈਨਾ।
ਹਾਂਜੀ।
ਤੱਤ ਸਾਡੇ ਕੋਲ ਕੀ ਕਹਿੰਦੇ ਹੁੰਦੇ ਵੀ ਲਾਗੇ ਹੀ ਪਏ ਆ, ਜਿਹੜੇ ਮਰਜ਼ੀ ਪਾ ਲਓ।
ਲਾਗੇ ਪਏ ਆ। ਹੂੰ
ਹੁਣ ਜਦੋਂ ਅਸੀਂ ਇਹਦੀ ਜੈਵਿਕ ਖੇਤੀ ਦੀ ਗੱਲ ਕਰਦੇ ਹਾਂ, ਘਾਟ ਦੇ ਵਿੱਚ ਵੀ ਤੱਤਾਂ ਦੀ ਆਉਣੀ ਹੈ, ਕਿਉਂਕਿ ਮਿੱਟੀ
ਹਾਂਜੀ।
ਹਾਂ ਬਿਲਕੁਲ ਜੀ,
ਦੇ ਵਿੱਚ ਸਾਨੂੰ ਨਹੀਂ ਪਤਾ, ਕਈ ਵਾਰ ਆ ਜਾਂਦੀ ਘਾਟ, ਤੇ ਇਹਦੇ 'ਚ ਅਸੀਂ ਤੱਤਾਂ ਦੀ ਉਹਦੀ ਜਿਹੜੀ ਲੋੜ ਆ ਉਹ ਉਸੇ
ਹਾਂਜੀ। ਹਾਂਜੀ। ਹਾਂਜੀ।
ਪੂਰਤੀ ਕਿਵੇਂ ਕਰ।
ਤਰੀਕੇ ਨਾਲ ਪੂਰੀ ਕਰਨੀ, ਕੋਈ ਅਲੱਗ ਤਰੀਕਾ ਉਹਦਾ?
ਹੂੰ
ਨਹੀਂ ਨਹੀਂ ਜੀ, ਜੈਵਿਕ ਖੇਤੀ ਦੇ ਵਿੱਚ ਆਪਾਂ ਕਿਸੇ ਵੀ ਤਰ੍ਹਾਂ ਦੀ ਖੇਤੀ ਜਿਹੜੇ ਰਸਾਇਣਿਕ ਖਾਦਾਂ ਹੈਗੀਆਂ ਉਹਨਾਂ ਦੀ ਵਰਤੋਂ ਨਹੀਂ ਕਰਨੀ ਹੈ।
ਆਹ
ਸਾਡੇ ਕੋਲ ਵਿਕਲਪ ਹੈਗਾ ਕਿ ਆਪਾਂ ਸੜੀ ਗਲੀ ਰੂੜੀ ਦੀ ਖਾਦ ਹੈ ਉਹਦੀ ਵਰਤੋਂ ਕਰ ਸਕਦੇ ਹਾਂ, ਤੇ ਗੰਡੋਆ ਖਾਦ ਹੈ, ਹਰੀ ਖਾਦ ਹੈ, ਤੇ ਫਸਲੀ ਚੱਕਰ ਨੇ।
ਹੂੰ ਹੂੰ
ਉਹਦੇ ਵਿੱਚ ਕੀ ਹੁੰਦਾ ਕਿ ਜਿਹੜਾ ਫਸਲੀ ਚੱਕਰ ਹੈ ਉਹਦੇ ਵਿੱਚ ਆਪਾਂ ਕੋਈ ਨਾ ਕੋਈ, ਜਿਵੇਂ ਸਾਡੇ ਕੋਲ ਫਲੀਦਾਰ ਫਸਲਾਂ ਹੈ, ਜਿਵੇਂ ਗਰਮ ਰੁੱਤ ਦੀਆਂ ਸਬਜ਼ੀਆਂ ਦੀ ਮੈਂ ਗੱਲ ਕਰਾਂ ਤਾਂ ਉਹਦੇ ਵਿੱਚ ਸਾਡੇ ਕੋਲ ਲੋਬੀਆ ਹੈ ਜਾਂ ਗਵਾਰ ਦੀ ਫਲੀ ਹੈ, ਤਾਂ ਉਹ ਆਪਾਂ ਇਹੋ ਜਿਹੀਆਂ ਫਸਲਾਂ ਜਿਹੜੀਆਂ ਉਹ ਚੁਣੀਏ ਜੈਵਿਕ ਖੇਤੀ ਲਈ ਕਿ ਜਿਨ੍ਹਾਂ ਦੀ ਜਿਹੜੀ ਤੱਤਾਂ ਦੀ ਘਾਟ ਹੈ ਉਹ ਘੱਟ ਹੈਗੀ।
ਹੂੰ ਹੂੰ
ਹੂੰ
ਤੇ ਜਿਵੇਂ ਯੂਨੀਵਰਸਿਟੀ ਵੱਲੋਂ ਵੀ ਅਲੱਗ-ਅਲੱਗ ਸਬਜ਼ੀਆਂ ਲਈ ਜਿਹੜੀਆਂ ਸਿਫਾਰਸ਼ਾਂ ਉਹ ਕੀਤੀਆਂ ਗਈਆਂ ਨੇ, ਤੇ ਜਿਵੇਂ ਸੜੀ ਗਲੀ ਰੂੜੀ ਦੀ ਖਾਦ ਹੈ, ਇਹ ਕੀ ਕਰਦੀ ਹੈ, ਇਹ ਲੰਬੇ ਸਮੇਂ ਤੱਕ ਮਿੱਟੀ ਦੀ ਜਿਹੜੀ ਉਪਜਾਊ ਸ਼ਕਤੀ ਹੈ ਉਹਨੂੰ ਵਧਾਉਂਦੀ ਹੈ।
ਹੂੰ
ਤੇ ਜਿਵੇਂ ਜਿੰਨੀ ਆਪਾਂ ਰੂੜੀ ਦੀ ਖਾਦ ਪਾਉਂਦੇ ਹਾਂ ਉਹਦੇ ਨਾਲ ਸਾਡੀ ਜਿਹੜੀ ਮਿੱਟੀ ਹੈ ਉਹਦਾ ਜੈਵਿਕ ਮਾਦਾ ਜਿਹੜਾ ਹੈ ਉਹ ਵੱਧਦਾ ਹੈ।
ਹੂੰ
ਜਿੰਨਾ ਜੈਵਿਕ ਮਾਦਾ ਵੱਧ ਹੋਏਗਾ ਉਨੇ ਜਿਹੜੀ ਮਿੱਟੀ ਹੈ ਉਹ ਤੱਤਾਂ ਦੇ ਨਾਲ ਭਰਪੂਰ ਹੋਏਗੀ, ਤੇ ਉਹ ਜਿਹੜੀ ਪਾਣੀ ਦੀ ਸੋਖਣ ਦੀ ਸ਼ਕਤੀ ਹੈ ਉਹਨੂੰ ਵੀ ਵਧਾਉਂਦੀ ਹੈ।
ਹੂੰ
ਤੇ ਜਿਵੇਂ ਮੈਂ ਕਹਿ ਰਹੀ ਸੀ ਕਿ ਯੂਨੀਵਰਸਿਟੀ ਵੱਲੋਂ ਅਲੱਗ-ਅਲੱਗ ਜਿਹੜੀਆਂ ਸਬਜ਼ੀਆਂ ਹੈਗੀਆਂ ਉਹਨਾਂ ਲਈ ਸਿਫਾਰਸ਼ਾਂ ਕੀਤੀਆਂ ਗਈਆਂ ਹੈ, ਤਾਂ ਜਿਵੇਂ ਭਿੰਡੀ ਹੈ ਤਾਂ ਉਹਦੇ ਲਈ 3.5 ਟਨ ਜਿਹੜੀ ਸੜੀ ਗਲੀ ਰੂੜੀ ਦੀ ਖਾਦ ਦੀ ਸਿਫਾਰਿਸ਼ ਹੈਗੀ ਪਰ ਏਕੜ ਲਈ।
ਹੂੰ
ਉੱਦਾਂ ਹੀ ਜਿਵੇਂ ਬੈਂਗਣ ਹੈਗੇ ਤਾਂ ਬੈਂਗਣਾਂ ਲਈ 5 ਟਨ ਸੜੀ ਗਲੀ ਰੂੜੀ ਦੀ ਖਾਦ ਦੀ ਸਿਫਾਰਿਸ਼ ਹੈ।
ਹੂੰ
ਹੁਣ ਜਿਵੇਂ ਅਪ੍ਰੈਲ ਦੇ ਅਖੀਰ 'ਤੇ ਮਈ ਦੇ ਸ਼ੁਰੂ ਦੇ ਵਿੱਚ ਆਪਾਂ ਹਲਦੀ ਲਾਵਾਂਗੇ ਤਾਂ ਉਹਦੇ ਲਈ ਵੀ 6 ਟਨ ਜਿਹੜੀ ਸੜੀ ਗਲੀ ਰੂੜੀ ਦੀ ਖਾਦ ਦੀ ਸਿਫਾਰਿਸ਼ ਯੂਨੀਵਰਸਿਟੀ ਵੱਲੋਂ ਜਿਹੜੀ ਹੈ ਉਹ ਕੀਤੀ ਗਈ ਹੈ।
ਹੂੰ ਹੂੰ
ਹੂੰ ਬਿਲਕੁਲ ਜੀ ਬਿਲਕੁਲ। ਅੱਛਾ ਮੈਡਮ, ਗੱਲ ਇਹ ਆ ਵੀ ਇਹਦੇ ਵਿੱਚ ਨਾ ਨਦੀਨ ਬਹੁਤ ਆ ਜਾਂਦੇ ਆ, ਕਿਉਂਕਿ ਜਿਹੜੇ ਬਾਕੀ ਫਸਲਾਂ ਦੇ ਵਿੱਚ ਤੇ ਆਪਾਂ ਸਪਰੇਅ ਕਰ ਦਿੰਦੇ, ਨਦੀਨ ਨੂੰ ਤਾਂ ਉੱਠਣ ਹੀ ਨਹੀਂ ਦਿੰਦੇ,
ਹਾਂਜੀ।
ਆਹ
ਤੇ ਇੱਥੇ ਆਪਾਂ ਚਲੋ ਸਪਰੇਅ ਤਾਂ ਕਰਨੀ ਕੋਈ ਨਹੀਂ ਗੀ, ਜਿਹਦੇ ਰਸਾਇਣਿਕ ਚੀਜ਼ਾਂ ਤਾਂ ਪਾਉਣੀਆਂ ਹੀ ਨਹੀਂ ਨਾ,
ਹਾਂਜੀ।
ਹੂੰ
ਤੇ ਉਹ ਨਦੀਨਾਂ ਨੂੰ ਫੇਰ ਕਿਵੇਂ ਮਾਰਿਆ ਜਾਵੇ, ਵੀ ਉਹ ਉੱਗਦੇ ਫੜ ਲਏ ਬੰਦਾ ਕਿ ਜਾਂ ਕਿਵੇਂ ਕੀਤਾ ਜਾਵੇ ਉਹ ਨਦੀਨਾਂ ਦੀ?
ਹਾਂਜੀ, ਜਿਵੇਂ ਜੈਵਿਕ ਖੇਤੀ ਦੇ ਵਿੱਚ ਆਪਾਂ ਕਿਸੇ ਵੀ ਤਰ੍ਹਾਂ ਦੇ ਨਦੀਨਨਾਸ਼ਕ ਦੀ ਵਰਤੋਂ ਨਹੀਂ ਕਰਨੀ ਹੈ, ਤਾਂ ਹੋਰ ਜਿਹੜੇ ਤਰੀਕੇ ਹੈਗੇ, ਜਿਵੇਂ ਜਿਹੜੀ ਫਸਲ ਹੈ ਉਹ ਇੱਕ ਤਾਂ ਆਪਾਂ ਸਮੇਂ ਸਿਰ ਬੀਜੀਏ ਤੇ ਜਿਹੜੀ ਚੰਗੇ ਬੱਤਰ ਤੇ ਬੀਜੀਏ, ਤੇ ਫਿਰ ਜਿਵੇਂ ਸਾਡੇ ਆਪਾਂ ਗੋਡੀ ਕਰ ਸਕਦੇ ਹਾਂ, ਨਹੀਂ ਤਾਂ ਆਪਾਂ ਮਲਚਿੰਗ ਦੀ ਆਪਸ਼ਨ ਹੈਗੀ ਇਹਦੇ ਕੋਲ, ਤਾਂ ਆਪਾਂ ਉਹ ਮਲਚਿੰਗ ਜਿਹੜੀ ਹੈ ਉਹ ਵੀ ਯੂਜ਼ ਕਰ ਸਕਦੇ ਹਾਂ।
ਹੂੰ ਹੂੰ
ਤੇ ਆਪਣੇ ਕੋਲ ਜਿਵੇਂ ਝੋਨੇ ਦੀ ਪਰਾਲੀ ਪੰਜਾਬ 'ਚ ਕਾਫੀ ਹੁੰਦੀ ਹੈ, ਤਾਂ ਉਹ ਜਿਹੜੀ ਝੋਨੇ ਦੀ ਪਰਾਲੀ ਹੈ ਆਪਾਂ ਮਲਚ ਦੇ ਤੌਰ 'ਤੇ ਅਲੱਗ-ਅਲੱਗ ਸਬਜ਼ੀਆਂ 'ਤੇ ਆਪਾਂ ਵਰਤ ਸਕਦੇ ਹੈਗੇ।
ਹੂੰ ਵਰਤ ਸਕਦੇ। ਹੂੰ
ਹੂੰ
ਤੇ ਇਹਦੇ ਲਈ ਵੀ ਜਿਵੇਂ ਮੈਂ ਹਲਦੀ ਦੀ ਗੱਲ ਕਰ ਰਹੀ ਸੀ, ਤਾਂ 40 ਕੁਇੰਟਲ ਝੋਨੇ ਦੀ ਪਰਾਲੀ ਦੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਗਈ ਹੈ ਤੇ ਭਿੰਡੀ ਲਈ 36 ਕੁਇੰਟਲ ਝੋਨੇ ਦੀ ਪਰਾਲੀ ਦੀ ਸਿਫਾਰਿਸ਼ ਜਿਹੜੀ ਹੈ ਉਹ ਕੀਤੀ ਗਈ ਹੈ।
ਹੂੰ
ਤਾਂ ਇੱਦਾਂ ਕਰਕੇ ਮਲਚਿੰਗ ਦੇ ਹੋਰ ਵੀ ਫਾਇਦੇ ਹੈਗੇ ਕਿ ਇੱਕ ਤਾਂ ਉਹ ਜਿਹੜਾ ਤਾਪਮਾਨ ਹੈ ਮਿੱਟੀ ਦਾ ਉਹ ਬਣਾ ਕੇ ਰੱਖਦਾ ਹੈ, ਪਾਣੀ ਜਿਹੜਾ ਹੈ ਉਹ ਘੱਟ ਸਾਨੂੰ ਲਾਉਣਾ ਪੈਂਦਾ ਹੈ, ਇਹਦੇ ਨਾਲ ਪਾਣੀ ਦੀ ਵੀ ਬਚਤ ਹੁੰਦੀ ਹੈ ਮਲਚਿੰਗ
ਹੂੰ
ਹੂੰ
ਦੇ ਨਾਲ। ਤੇ ਜਿਹੜਾ ਆਪਾਂ ਇੱਦਾਂ ਦੇਖਿਆ ਗਿਆ ਕਿ ਥੋੜ੍ਹਾ ਝਾੜ ਵੀ ਜਿਹੜਾ ਹੈ ਵੱਧ ਆਉਂਦਾ ਜੇ ਆਪਾਂ ਮਲਚਿੰਗ ਪਾਈਏ।
ਮਤਲਬ ਸੂਰਜ ਦੀਆਂ ਕਿਰਨਾਂ ਸਿੱਧੀਆਂ ਨਹੀਂ ਪੈਂਦੀਆਂ।
ਸਿੱਧੀਆਂ ਨਹੀਂ ਪੈਂਦੀਆਂ, ਹਾਂ, ਉਹ
ਹਾਂ, ਜਾਪਦਾ
ਹਾਂਜੀ
ਸਿੱਲ ਵੀ ਸਾਂਭ ਕੇ ਰੱਖਦੀ ਹੈ ਫਿਰ।
ਸਾਂਭ ਕੇ ਰੱਖਦੀ ਆ।
ਹਾਂਜੀ ਹਾਂਜੀ
ਹਾਂ ਬਿਲਕੁਲ।
ਹਾਂ, ਅੱਛਾ, ਡਾਕਟਰ ਸਾਹਿਬ ਨੇ ਤੇ ਜ਼ਮੀਨੀ ਹਮਲੇ ਦੀ ਗੱਲ ਕੀਤੀ ਆ, ਮੈਂ ਥੋੜੀ ਉਹ ਕੀ ਕਹਿੰਦੇ ਹੁੰਦੇ ਏਅਰ ਫੋਰਸ ਹੈ, ਏਅਰ ਫੋਰਸ ਦੇ ਹਮਲੇ ਦੀ ਗੱਲ ਕਰਨਾ, ਕਿਉਂਕਿ ਇਹਨਾਂ ਦਿਨਾਂ 'ਚ ਕੀੜੇ ਮਕੌੜੇ ਬਹੁਤ ਆ,
ਹਾਂ ਹਾਂ ਆ ਵਾਕਿਆ।
ਹਾਂਜੀ
ਉੱਡਦੇ ਹੀ ਫਿਰਦੇ ਆ।
ਹਾਂ
ਹਾਂਜੀ
ਹੁਣ ਇਹ ਤੇ ਜਦੋਂ ਕੀੜੇ ਮਕੌੜਿਆਂ ਦਾ ਹਮਲਾ ਹੁੰਦਾ
ਹਾਂ
ਹਾਂਜੀ
ਜਾਂ ਕੋਈ ਬਿਮਾਰੀ ਵੀ ਲਾ ਲੈਂਦੇ ਆਪਾਂ ਨਾਲ ਹੀ, ਜਦੋਂ ਇਹ ਦੋ ਚੀਜ਼ਾਂ ਕੀੜੇ ਮਕੌੜੇ ਤੇ ਬਿਮਾਰੀਆਂ ਦਾ ਹਮਲਾ ਹੁੰਦਾ, ਉਦੋਂ ਅਸੀਂ ਕੀ ਕਰਨਾ ਹੈ?
ਹੂੰ ਕੀ ਕਰ ਸਕਦੇ?
ਹਾਂਜੀ।
ਹਾਂ।
ਜੈਵਿਕ ਖੇਤੀ ਦੇ ਵਿੱਚ ਦੇਖੋ ਇੱਦਾਂ ਦੇਖਿਆ ਗਿਆ ਕਿ ਜਿਹੜੇ ਇੱਕ ਤਾਂ ਕਿਸਾਨ ਵੀਰ 10-20 ਸਾਲਾਂ ਤੋਂ ਕਰ ਰਹੇ ਆ, ਉਹਨਾਂ ਦੇ ਖੇਤਾਂ ਵਿੱਚ ਇੱਦਾਂ ਦੀ ਕੋਈ ਸਮੱਸਿਆ ਨਹੀਂ ਹੈਗੀ ਕੀੜੇ ਮਕੌੜੇ ਜਾਂ ਬਿਮਾਰੀਆਂ ਦੀ।
ਹੂੰ
ਪਰ ਜਿਵੇਂ ਮੁੱਢਲੇ 3 ਸਾਲ ਨੇ ਜਾਂ ਸ਼ੁਰੂਆਤੀ ਜਿਹੜੇ ਕਿਸਾਨ ਵੀਰ ਕਰ ਰਹੇ ਨੇ, ਤਾਂ ਉੱਥੇ ਜਿਹੜੀ ਸਮੱਸਿਆ ਹੈ ਉਹ ਕੀੜੇ ਮਕੌੜੇ ਤੇ ਬਿਮਾਰੀਆਂ ਦੀ ਆਉਂਦੀ ਹੈ।
ਹੂੰ
ਕਿਉਂਕਿ ਕੀ ਹੁੰਦਾ ਹੈ ਕਿ ਜਿਹੜਾ ਜੈਵਿਕ ਖੇਤੀ ਹੈ ਉਹ ਆਪਣਾ ਆਪਣਾ ਵਾਤਾਵਰਨ ਆਪ ਹੀ ਬਣਾਉਂਦੀ ਹੈ, ਕਿ ਜਿਵੇਂ ਇਹਦੇ ਵਿੱਚ ਆਪਾਂ ਜਿਵੇਂ ਜੈਵਿਕ ਖੇਤੀ ਦੇ ਵਿੱਚ ਮਿੱਤਰ ਕੀੜਿਆਂ ਦਾ ਵੀ ਧਿਆਨ ਰੱਖਣਾ ਹੁੰਦਾ, ਤੇ ਉਹੀ ਜਿਹੜੇ ਦੁਸ਼ਮਣ ਕੀੜੇ ਨੇ ਉਹਨਾਂ ਨੂੰ ਦਬਾ ਲੈਂਦੇ ਨੇ।
ਹੂੰ
ਪਰ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਨਹੀਂ ਕੰਟਰੋਲ ਕਰ ਪਾਏ, ਤਾਂ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ? ਜਿਵੇਂ ਗਰਮੀ ਰੁੱਤ ਦੀਆਂ ਸਬਜ਼ੀਆਂ ਦੀ ਆਪਾਂ ਗੱਲ ਕਰ ਰਹੇ ਸੀ, ਤਾਂ ਜ਼ਿਆਦਾਤਰ ਜਿਵੇਂ ਚਿੱਟੀ ਮੱਖੀ ਹੈ ਉਹ ਆਉਂਦੀ ਹੈ, ਜਿਵੇਂ ਜੂੰ ਹੈਗੀ ਭਿੰਡੀ ਦੇ ਵਿੱਚ ਉਹ ਆ ਜਾਂਦੀ ਹੈ, ਅਤੇ ਫਲ ਦੀ ਮੱਖੀ ਹੈ ਜਿਹੜੀ ਆਪਣੀ ਖੀਰੇ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਦੋਂ ਤੁਸੀਂ ਮਾਰਕੀਟ ਤੋਂ ਖੀਰਾ ਲੈ ਕੇ ਜਾਂਦੇ ਹੋ ਤਾਂ ਬਾਹਰੋਂ ਤੋਂ ਵਧੀਆ ਦਿਸਦਾ ਹੈ, ਲੇਕਿਨ ਜਦੋਂ ਤੁਸੀਂ ਉਹਨੂੰ ਘਰ ਜਾ ਕੇ ਕੱਟਦੇ ਹੋ ਤਾਂ ਉਹ ਪਿੱਛੋਂ ਕਾਣਾ ਹੁੰਦਾ, ਤਾਂ ਉਹ
ਹੂੰ ਹੂੰ
ਖਾਣਾ ਹੁੰਦਾ।
ਫਲ ਦੀ ਮੱਖੀ ਦੇ ਕਾਰਨ ਹੁੰਦਾ ਹੈ।
ਹੂੰ
ਫਿਰ ਉੱਦਾਂ ਹੀ ਕਰੇਲੇ ਦੇ ਵਿੱਚ ਵੀ ਇਹਦੀ ਫਲ ਦੀ ਮੱਖੀ ਦੀ ਸਮੱਸਿਆ ਆਉਂਦੀ ਹੈ, ਤੋਰੀ ਦੇ ਵਿੱਚ। ਤਾਂ ਇਹਦੇ ਲਈ ਜਿਵੇਂ ਯੂਨੀਵਰਸਿਟੀ ਵੱਲੋਂ ਉਪਰਾਲੇ ਜਿਹੜੇ ਨੇ ਕੀਤੇ ਗਏ ਨੇ, ਜਿਵੇਂ PAU fruit fly trap ਹੈਗਾ,
ਹੂੰ
ਹੂੰ
ਉਹਦੇ ਨਾਲ ਜਿਹੜੀ ਫਲ ਦੀ ਮੱਖੀ ਦਾ ਜਿਹੜਾ ਹੈ ਉਹ ਆਪਾਂ ਰੋਕਥਾਮ ਕਰ ਸਕਦੇ ਹਾਂ।
ਹੂੰ
ਤੇ ਇਹਦੇ ਲਈ ਆਪਾਂ ਕੀ ਕਰ ਸਕਦੇ ਹਾਂ ਕਿ 16 ਟਰੈਪ ਜਿਹੜੇ ਨੇ ਫਰੂਟ ਫਲਾਈ ਟਰੈਪ, ਉਹ ਪਰ ਏਕੜ ਦੇ ਵਿੱਚ ਲਗਾ ਕੇ ਇਹਦੀ ਰੋਕਥਾਮ ਕਰ ਸਕਦੇ ਹਾਂ।
ਹੂੰ
ਹੂੰ
ਤੇ ਜਿਵੇਂ ਚਿੱਟੀ ਮੱਖੀ ਹੈ, ਤਾਂ ਚਿੱਟੀ ਮੱਖੀ ਲਈ ਆਪਾਂ ਪੀਲੇ ਚਿਪਚਿਪੇ ਟਰੈਪ ਦੀ ਵਰਤੋਂ ਕਰ ਸਕਦੇ ਹਾਂ।
ਹੂੰ
ਤੇ ਆਪਣੇ ਕੋਲ ਜਿਵੇਂ ਨਿੰਮ ਦੇ ਘੋਲ ਹੈਗੇ, PAU ਨਿੰਮ ਦਾ ਘੋਲ ਦੀ ਸਿਫਾਰਿਸ਼ ਜਿਹੜੀ ਕਰਦਾ ਹੈ, ਤਾਂ ਉਹ ਨਿੰਮ ਦੇ ਘੋਲ ਲਈ ਕੀ ਕਰਨਾ ਹੈ ਕਿ ਜਿਹੜੇ 4 ਕਿਲੋ ਨਿੰਮ ਦੀਆਂ ਨਿਮੋਲੀਆਂ ਹੋ ਗਈਆਂ, ਕਰੁੰਬਲਾਂ ਹੋ ਗਈਆਂ, ਉਹਨੂੰ ਕੀ ਕਰਨਾ ਹੈ ਕਿ 10 ਲੀਟਰ ਪਾਣੀ ਦੇ ਵਿੱਚ ਉਬਾਲਣਾ ਹੈ ਅੱਧੇ ਘੰਟੇ ਲਈ, ਫਿਰ ਉਹਦੀ ਕਪੜ ਛਾਣ ਕਰਕੇ ਫਿਰ ਉਹਦੀ ਸਪਰੇਅ ਜਿਹੜੀ ਹੈ ਆਪਾਂ ਕਰ ਸਕਦੇ ਹਾਂ। ਤੇ ਇਦਾਂ ਕਰਕੇ ਜ਼ਿਆਦਾਤਰ ਜੈਵਿਕ ਖੇਤੀ ਦੇ ਵਿੱਚ ਆਪਾਂ ਨਿੰਮ ਦੀ ਜਿਹੜੀ ਹੈ ਉਹ ਸਾਵਧਾਨੀ ਲਈ ਵੀ ਆਪਾਂ ਜਿਹੜੀ ਹੈ, ਮਤਲਬ ਆਪਾਂ ਵੇਟ ਨਹੀਂ ਕਰਨਾ ਹੈ ਕਿ ਕੀੜਾ ਆਏਗਾ ਤਾਂ ਹੀ ਆਪਾਂ ਉਹਨੂੰ ਫੜਾਂਗੇ।
ਹੂੰ
ਉਹਨੂੰ ਪਹਿਲਾਂ ਹੀ ਹਫਤੇ ਦੇ ਹਫਤਾ ਹਫਤਾ ਕਰਕੇ ਜਿਹੜੀ ਉਹਦੀ ਸਪਰੇਅ ਜਿਹੜੀ ਹੈ ਉਹ ਸਬਜ਼ੀਆਂ ਦੇ ਵਿੱਚ ਸ਼ੁਰੂ ਕਰ ਦੇਣੀ ਚਾਹੀਦੀ।
ਕਰ ਦੇਣੀ ਚਾਹੀਦੀ ਹੈ, ਬਿਲਕੁਲ। ਅੱਛਾ ਮੈਡਮ, ਵੇਖੋ ਇਹ ਸਾਰਿਆਂ ਨੂੰ ਪਤਾ ਵੀ ਜੈਵਿਕ ਖੇਤੀ ਜਿਹੜੀ ਹੈ ਨਾ, ਉਹਦੇ ਵਿੱਚ ਉਤਪਾਦਨ ਤਾਂ ਘਟਦਾ ਕਿਉਂਕਿ ਪਿਓਰ ਹੁੰਦਾ ਤੇ ਉਤਪਾਦਨ ਘਟ ਜਾਂਦਾ ਵਾ, ਤੇ ਕੀ ਉਹਦਾ ਮੰਡੀਕਰਨ ਜਿਹੜਾ ਵਾ ਉਹਦੇ ਕੁਛ ਕੁਛ ਨੁਕਤੇ ਜਿਹੜੇ ਸਾਡੇ ਕਿਸਾਨ ਭਰਾਵਾਂ ਨਾਲ ਸਾਂਝੇ ਕਰਦੇ।
ਹਾਂਜੀ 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 ਹਾਂਜੀ। ਜਿਵੇਂ ਮੰਡੀਕਰਨ ਹੈ, ਜੇ ਤਾਂ ਕਿਸਾਨ ਵੀਰ ਆਪ ਆਪ ਦੇ ਲਈ ਸਬਜ਼ੀਆਂ ਬੀਜ ਰਹੇ ਨੇ ਜਾਂ ਆਪਣੇ ਜਾਣਕਾਰਾਂ ਲਈ, ਤਾਂ ਉਹਦੇ ਲਈ ਜਿਹੜੀ ਉਹ ਮੰਡੀ ਜਿਹੜਾ ਸਰਟੀਫਿਕੇਟ ਹੈ, ਪ੍ਰਮਾਣੀਕਰਨ ਹੈ, ਉਹਦੀ ਲੋੜ ਨਹੀਂ ਹੈਗੀ।
ਹੂੰ
ਪਰ ਜੇ ਸਾਨੂੰ ਘਰੇਲੂ ਮੰਡੀ ਦੇ ਵਿੱਚ ਵੇਚਣਾ ਹੈ ਜਾਂ ਫਿਰ ਬਾਹਰਲੇ ਮੁਲਕਾਂ ਦੇ ਵਿੱਚ ਵੇਚਣਾ ਹੈ, ਤਾਂ ਸਾਨੂੰ ਜਿਹੜਾ ਸਰਟੀਫਿਕੇਸ਼ਨ ਉਹਦੀ ਲੋੜ ਪਏਗੀ।
ਹੂੰ
ਤਾਂ ਇਹ ਜਿਹੜੀ ਸਰਟੀਫਿਕੇਸ਼ਨ ਹੈ ਆਪਾਂ ਦੋ ਤਰ੍ਹਾਂ ਦੇ ਨਾਲ ਕਰ ਸਕਦੇ ਹਾਂ। ਇੱਕ ਤਾਂ ਹੈਗੀ ਤੀਜੇ ਧਰ ਦੀ ਪ੍ਰਣਾਲੀ ਤੇ ਇੱਕ ਹੈਗਾ ਜੀ ਆਪਣਾ PGS, participatory guarantee system.
ਹਾਂਜੀ।
ਜਿਹੜਾ ਪਾਰਟੀਸਪੇਟਰੀ ਗਰੰਟੀ ਸਿਸਟਮ ਹੈਗਾ ਉਹ ਹੈਗਾ ਲੋਕਲ ਮੰਡੀ ਲਈ। ਜੇ ਆਪਾਂ ਮੰਨ ਲਓ ਪੰਜਾਬ ਤੋਂ ਹਰਿਆਣਾ ਵੇਚਣਾ ਚਾਹੁੰਦੇ ਆ, ਦਿੱਲੀ ਵੇਚਣਾ ਚਾਹੁੰਦੇ ਆ, ਤਾਂ ਇਹਦੇ ਲਈ ਕੀ ਚਾਹੀਦਾ ਕਿ ਜਿਹੜੇ ਕਿਸਾਨ ਵੀਰ ਹੈਗੇ ਉਹ ਘੱਟੋ ਸਮੂਹ ਚਾਹੀਦਾ ਉਹਨਾਂ ਦਾ,
ਹੂੰ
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 ਘੱਟੋ ਘੱਟੋ 5 ਜਿਹੜੇ ਕਿਸਾਨ ਹੈ ਉਹਨਾਂ ਦਾ ਸਮੂਹ ਹੋਣਾ ਚਾਹੀਦਾ ਹੈ।
ਹੂੰ
ਤੇ ਉਹ ਕੀ ਕਰਨਗੇ ਕਿ ਜਿਹੜੀ ਆਪਣੀ PGS ਦੀ ਸਾਈਟ ਹੈ ਉਸ 'ਤੇ ਰਜਿਸਟਰ ਕਰ ਲੈਣਗੇ ਤੇ ਇਹਦੀ ਜਿਹੜੀ ਸਾਰੀ ਦੇਖ ਰੇਖ ਹੈ ਉਹ ਆਪਣਾ ਇੱਕ ਸੈਂਟਰ ਹੈ, National Centre of Organic Farming, Ghaziabad ਹੈ ਉੱਤਰ ਪ੍ਰਦੇਸ਼ ਦੇ ਵਿੱਚ।
ਹੂੰ ਹੂੰ
ਉਹ ਸਾਰੇ ਉਹਨਾਂ ਨੇ ਮਾਪਦੰਡ ਦਿੱਤੇ ਹੋਏ ਨੇ ਕਿ ਆਹ ਕਰਨਾ ਹੈ, ਆਹ ਨਹੀਂ ਪਾਉਣਾ ਹੈ।
ਹੂੰ
ਹੂੰ
ਤੇ ਇਹ ਜਿਹੜਾ ਜਿਵੇਂ ਮੰਨ ਲਓ ਕਿ ਕੋਈ ਕਿਸਾਨ ਵੀਰ ਇਕੱਲਾ ਹੈਗਾ, ਉਹਦੇ ਕੋਲ ਪੰਜ ਦਾ ਸਮੂਹ ਨਹੀਂ ਬਣ ਰਿਹਾ, ਤਾਂ ਉਹ ਜਦੋਂ ਉਹ ਰਜਿਸਟਰ ਕਰਦਾ ਹੈ ਤਾਂ ਉਹ ਦੇਖਦੇ ਨੇ ਕਿ ਉਹਦੇ ਨੇੜੇ ਦੇ ਕੋਈ ਕਿਸਾਨ ਜੁੜੇ ਹੋਏ ਨੇ, ਤਾਂ ਉਹ ਉਹਦੇ ਨਾਲ ਜਿਹੜਾ ਹੈ ਉਹ ਉਹਨੂੰ ਜੋੜ ਕੇ ਜਿਹੜਾ ਸਰਟੀਫਿਕੇਟ 'ਚ ਹੈਲਪ ਕਰ ਦਿੰਦੇ ਨੇ।
ਜੀ। ਹੂੰ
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 ਤੇ ਇਹ ਜਿਹੜਾ ਸਰਟੀਫਿਕੇਟ ਹੈ ਇਹ ਕਿਸਾਨ ਹੀ ਇੱਕ ਦੂਜੇ ਕਿਸਾਨ ਨੂੰ ਜਿਹੜਾ ਹੈ ਦਿੰਦਾ ਹੈ, ਕਿਉਂਕਿ ਉਹ ਆਪਸ 'ਚ ਦੇਖਦੇ ਨੇ ਕਿ ਕੋਈ ਰਸਾਇਣਿਕ ਖਾਦ ਤਾਂ ਨਹੀਂ ਪਾ ਰਿਹਾ, ਕਿ ਕੁਝ ਹੋਰ ਤਾਂ ਨਹੀਂ ਪਾ ਰਹੇ ਉਪਜ ਵਧਾਉਣ ਲਈ।
ਹੂੰ
ਤਾਂ ਇਹ ਜਿਹੜੇ ਆਪਸ 'ਚ ਹੀ ਇਹ ਜਿਹੜਾ ਸਰਟੀਫਿਕੇਟ ਹੈ ਕਿਸਾਨ ਹੀ ਇੱਕ ਦੂਜੇ ਕਿਸਾਨ ਨੂੰ।
ਵਿਸ਼ਵਾਸ ਜਿਹੜਾ
ਵਿਸ਼ਵਾਸ,
ਹਾਂਜੀ
ਉਹ ਚੱਲਦਾ ਇਹਦੇ ਵਿੱਚ ਜ਼ਿਆਦਾ।
ਹਾਂ। ਅੱਛਾ ਡਾਕਟਰ ਸਾਹਿਬ, ਜਿੱਦਾਂ ਤੁਸੀਂ ਆਹ ਸਰਟੀਫਿਕੇਟ ਦੀ ਗੱਲ ਕੀਤੀ ਆ, ਇਹਦੇ 'ਚ ਫੇਰ ਕਿਸਾਨ ਨੂੰ ਤਾਂ ਬਹੁਤ ਸਾਵਧਾਨ ਰਹਿਣਾ ਪੈਂਦਾ ਹੋਊਗਾ ਜਦੋਂ ਆਪਾਂ ਜ਼ਮੀਨ ਉਹ ਤਿਆਰ ਕਰ ਰਹੇ ਆ।
ਹਾਂ। ਹੂੰ ਹੂੰ
ਉਹਦਾ ਤਾਂ ਫੇਰ ਪਰਖ ਵਗੈਰਾ ਹੁੰਦੀ ਆ ਜਾਂ ਉਹ ਆਪਣੇ ਬੰਦੇ ਵੀ ਭੇਜਦੇ ਆ ਸਮੇਂ-ਸਮੇਂ ਤੇ ਚੈੱਕ ਕਰਨ ਨੂੰ? ਸਾਨੂੰ ਸਾਰਾ ਪਤਾ ਹੋਣਾ ਚਾਹੀਦਾ ਨਾ।
ਹਾਂਜੀ ਹਾਂ ਹਾਂਜੀ ਹਾਂਜੀ। ਉਹ ਪਹਿਲੇ ਤਾਂ ਉਹ ਜਦੋਂ ਮੁੱਢਲੀ ਸ਼ੁਰੂਆਤ ਹੁੰਦੀ ਹੈ ਤਾਂ ਉਹ ਤੁਹਾਨੂੰ ਦੱਸ ਕੇ ਜਾਂਦੇ ਨੇ ਕਿ ਤੁਸੀਂ ਆਹ ਪਾਉਣਾ ਹੈ, ਆਹ ਨਹੀਂ ਪਾਉਣਾ।
ਹੂੰ ਹੂੰ
ਫਿਰ ਕਈ ਵਾਰ ਕੀ ਹੁੰਦਾ ਕਿ ਉਹ ਅਚਨਚੇਤ ਵੀ ਆ ਕੇ ਜਿਹੜੇ ਉਹ ਸੈਂਪਲਿੰਗ ਕਰਦੇ ਨੇ
ਹੂੰ
ਅੱਛਾ।
ਕਿ ਤੁਸੀਂ ਕੁਝ ਵਿੱਚ ਪਾ ਤਾਂ ਨਹੀਂ ਰਹੇ, ਤਾਂ ਇਦਾਂ ਕਰਕੇ ਉਹ ਸੈਂਪਲ ਜਿਹੜੇ ਨੇ ਉਹ ਲੈ ਜਾਂਦੇ ਨੇ।
ਹੂੰ ਹੂੰ
ਤੇ ਇੱਕ ਜਿਹੜੀ ਤੀਜੇ ਧਰ ਦੀ ਪ੍ਰਣਾਲੀ ਹੈਗੀ, ਉਹ ਹੈਗਾ ਬਾਹਰਲੇ ਮੁਲਕਾਂ ਲਈ
ਹੂੰ
ਹੂੰ
ਸਰਟੀਫਿਕੇਟ। ਉਹ ਇੰਡੀਆ ਆਰਗੈਨਿਕ ਦਾ ਸਰਟੀਫਿਕੇਟ ਹੁੰਦਾ ਹੈ ਤੇ ਉਹ ਆਪਣਾ ਇੱਕ ਅਪੇਡਾ ਜਿਹੜਾ ਹੈ ਅਦਾਰਾ ਹੈਗਾ, ਤਾਂ ਉਹਦੇ ਵਿੱਚ ਕਿਸਾਨ ਵੀਰਾਂ ਨੇ ਆਪਣਾ ਰਜਿਸਟਰ ਕਰਵਾਉਣਾ ਹੈ ਤੇ ਉਹ ਜਿਹੜਾ ਸਰਟੀਫਿਕੇਟ ਹੈ ਉਹ ਬਾਹਰਲੇ ਮੁਲਕਾਂ ਲਈ ਹੈਗਾ ਤੇ ਉਹ ਇੰਡੀਆ ਆਰਗੈਨਿਕ ਦੇ ਨਾਮ ਤੇ ਜਿਹੜਾ ਉਹ ਮਿਲ ਜਾਂਦਾ।
ਹੂੰ ਹੂੰ ਮਿਲ ਜਾਂਦਾ ਹੈ।
ਹੂੰ ਬਿਲਕੁਲ ਜੀ, ਬਿਲਕੁਲ।
ਦੇਖੋ, ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਮੇਰੇ ਹਿਸਾਬ ਨਾਲ ਸਰਟੀਫਿਕੇਟ ਇਹੋ ਲੈ ਰੱਖਣਾ ਚਾਹੀਦਾ।
ਹੂੰ
ਜੇ ਆਪਾਂ ਵਪਾਰਕ ਪੱਧਰ ਤੇ ਕਰਨਾ ਹੀ ਹੈ ਕੰਮ ਖੇਤੀਬਾੜੀ ਦਾ, ਤੇ ਫਿਰ ਸਾਨੂੰ ਇਹ ਸਾਰੀਆਂ ਚੀਜ਼ਾਂ ਦਾ ਜ਼ਰੂਰੀ ਆ ਔਰ ਖਿਆਲ ਰੱਖਣਾ ਚਾਹੀਦਾ।
ਹੂੰ ਜ਼ਰੂਰੀ ਆ ਜੀ। ਹਾਂ।
ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ ਚਾਹੀਦਾ, ਸਮੇਂ-ਸਮੇਂ ਤੇ ਉੱਪਰ ਨੂੰ ਨਿਗਾਹ ਜ਼ਰੂਰ ਮਾਰਨੀ ਚਾਹੀਦੀ ਆ ਵੀ ਉਹ ਜਿਹੜਾ ਦਾਤਾ ਆ ਨਾ, ਉਹ ਕਿਹੜੀ ਮਿਹਰ ਕਰ ਰਿਹਾ ਅੱਜ ਹੈ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਸੋ ਤਾਪਮਾਨ ਆਇਆ, ਜੇ ਕਹੋ ਤਾਂ ਸੁਣਾਈਏ।
ਸੁਣਾਓ ਜੀ। ਹਾਂ।
ਤਾਪਮਾਨ ਅੱਜ ਰਿਆੜ ਸਾਹਿਬ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਇੱਦਾਂ ਰਿਹਾ। ਜਲੰਧਰ ਵੱਧ ਤੋਂ ਵੱਧ ਤਾਪਮਾਨ 28.7 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 14.9, ਗੁਰਦਾਸਪੁਰ 26.3 ਵੱਧ ਤੋਂ ਵੱਧ ਤੇ 14 ਡਿਗਰੀ ਘੱਟ ਤੋਂ ਘੱਟ ਜੀ। ਫਿਰੋਜ਼ਪੁਰ ਵੱਧ ਤੋਂ ਵੱਧ ਤਾਪਮਾਨ 27.7 ਡਿਗਰੀ ਸੈਲਸੀਅਸ ਤੇ 15 ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਪਟਿਆਲਾ 31.5 ਵੱਧ ਤੋਂ ਵੱਧ ਤੇ 15.5 ਘੱਟ ਤੋਂ ਘੱਟ ਜੀ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ 25.8 ਡਿਗਰੀ ਸੈਲਸੀਅਸ ਤੇ 14 ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਬਠਿੰਡਾ ਵੱਧ ਤੋਂ ਵੱਧ ਤਾਪਮਾਨ ਰਿਹਾ ਜੀ 30 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 14.6 ਡਿਗਰੀ ਸੈਲਸੀਅਸ।
ਹੂੰ ਗਰਮ ਹੋ ਗਿਆ।
ਬਠਿੰਡਾ ਕਾਫੀ ਗਰਮ ਹੋ ਗਿਆ ਆਹ। ਤੇ ਆਉਣ ਵਾਲੇ ਸਮੇਂ 'ਚ ਰਿਆੜ ਸਾਹਿਬ ਜਿਹੜੇ ਮਹਿਕਮੇ ਵਾਲਿਆਂ ਨੇ ਖਬਰ ਭੇਜੀ ਆ, ਉਹ ਕਹਿੰਦੇ ਵੀ ਕਿਤੇ ਕਿਤੇ ਗਰਜ ਚਮਕ ਨਾਲ ਛਿੱਟਾਂ ਪੈ ਸਕਦੀਆਂ, ਮੌਸਮ ਥੋੜਾ ਬਹੁਤਾ ਬਦਲ ਸਕਦਾ ਹੈ।
ਹੂੰ ਪੈ ਸਕਦੀਆਂ। ਹੂੰ ਹਾਂਜੀ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ। ਉਹਦੇ ਨਾਲ ਨਾਲ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਆਪਾਂ ਥੋੜਾ ਜਿਹਾ ਧਿਆਨ ਦਈਏ, ਜੈਵਿਕ ਖੇਤੀ ਵੱਲ ਪਰਤੀਏ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਹਿੰਦ।